ਗਰਮ ਆ, ਤੱਤੇ ਆ, ਭਰੇ ਪਏ ਆ, ਚੱਲ ਯਾਰ, ਕਿੰਨੇ? ਇੰਨੇ, ਚਲੋ ਜੀ। ਫੇਰ ਉਹਨਾਂ ਨੂੰ ਮੁੰਡੇ ਆ ਗਏ ਉੱਤੋਂ, ਉਹ ਚਲੇ ਗਈ, ਆਪਣਾ ਕੰਮ ਕਰਵਾ ਰਹੇ ਉਹ। ਉੱਤੋਂ ਮੁੰਡੇ ਆਂਦੇ ਚਾਰ ਜਣੇ, ਤਿੰਨ ਜਣੇ, ਓਏ ਕੀ ਕਰਦਾ ਸਾਲਿਆ ਇੱਥੇ? ਉਹ ਕੁੜੀ ਕਹਿੰਦੀ, ਆਏ ਮੈਨੂੰ ਫੜ ਲਿਆ ਨੇ, ਮੈਨੂੰ ਮਾਰਤਾ, ਦੱਸ।
ਇੱਕ ਬੱਸ ਤੇ ਉਤਰਿਆ ਮੁੰਡਾ, ਉਹਦਾ ਸਾਰਾ ਕੁਝ ਮੋਬਾਈਲ, ਪਰਸ, ਪੈਸੇ, ਉਹ ਰੋਂਦਾ ਪਿਆ ਵਿਚਾਰਾ।
ਇਸ ਟਾਈਮ?
ਹਾਂਜੀ।
ਇਹ ਨਹੀਂ ਵੀ ਅਸੀਂ ਇਹ ਵੀ ਨਹੀਂ ਕਹਿੰਦੇ ਵੀ ਪੁਲਿਸ ਰਾਉਂਡ ਨਹੀਂ ਮਾਰਦੀ, ਪੁਲਿਸ ਰਾਉਂਡ ਮਾਰਦੀ ਆ, ਪਰ ਉਹਨਾਂ ਦਾ ਕੋਈ ਐਕਸ਼ਨ ਤਾਂ ਲਿਆ ਨਹੀਂ ਜਾਂਦਾ ਨਾ। ਠੀਕ ਹੈ, ਜਿਹਨੂੰ ਨਹੀਂ ਪਤਾ ਉਹ ਬੰਦਾ ਗੁੰਮਰਾਹ ਹੋ ਜਾਂਦਾ ਇੱਥੇ ਲੇਡੀਜ਼ ਦੇਖ ਕੇ। ਠੀਕ ਹੈ, ਕਰੈਕਟਰਲੈਸ ਦੇਹ ਵਪਾਰ ਦਾ ਧੰਦਾ ਸ਼ਰੇਆਮ ਚੱਲਦਾ, ਸ਼ਰੇਆਮ ਧੰਦਾ ਚੱਲਦਾ ਵਾ, ਕੋਈ ਰੋਕ ਹੀ ਹੈ ਨਹੀਂ ਗੀ। ਜੇ ਕਿਸੇ ਨੂੰ ਫੜਦੇ ਵੀ ਆ, ਦੋ ਚਪੇੜਾਂ ਮਾਰ ਕੇ ਜਦੇ ਛੱਡ ਦਿੰਦੇ ਆ। ਉਹਨਾਂ ਨੂੰ ਚਾਰਜ ਕਰਨ, ਉਹਨਾਂ ਨੂੰ ਜੇਲ੍ਹ 'ਚ ਭੇਜਣ, ਠੀਕ ਹੈ ਕਿ ਨਹੀਂ? ਤਾਂ ਹੀ ਡਰ ਪਊਗਾ। ਸਾਹਿਬ ਦੀ ਸਰਕਾਰ ਬਣਾਈ ਸੀ ਵੀ ਕੁਝ ਬਦਲਾਅ ਹੋਊਗਾ, ਕਿਉਂਕਿ ਪਹਿਲੀਆਂ ਸਰਕਾਰਾਂ ਨੇ, ਅਕਾਲੀ ਕਾਂਗਰਸੀਆਂ ਨੇ ਕੁਝ ਨਹੀਂ ਕੀਤਾ ਸੀ ਇਹਦੇ ਖਿਲਾਫ, ਚਿੱਟੇ ਦੇ ਖਿਲਾਫ। ਸਾਰਿਆਂ ਦੀ ਸੋਚ ਇਹ ਸੀ ਵੀ ਮਾਨ ਸਰਕਾਰ ਕੁਝ ਕਰੂਗੀ, ਪਰ ਮਾਨ ਸਰਕਾਰ ਵੀ ਨਹੀਂ ਕੁਝ ਕਰਦੀ ਦਿਖ ਰਹੀ। ਠੀਕ ਆ। ਮੈਂ ਕੈਨੇਡਾ ਦਾ ਰਹਿਣ ਵਾਲਾ ਵਾਂ, ਠੀਕ ਆ, ਪਰ ਹੁਣ ਇੱਥੇ 1 ਸਾਲ ਤੋਂ ਇੱਥੇ ਰਹਿ ਰਿਹਾ ਵਾਂ ਤੇ ਦੇਖਦੇ ਆਂ ਵੀ ਬਹੁਤ ਜ਼ਿਆਦਾ ਮਾੜਾ ਅਸਰ ਆ, ਠੀਕ ਆ। ਚੋਰੀਆਂ ਕਰਦੀਆਂ ਨੇ, ਕੋਈ ਉਹਨਾਂ ਕੋਲੇ ਆਮ ਬੰਦਾ ਕੋਈ ਬੱਸ 'ਚੋਂ ਉਤਰ ਕੇ ਖੜ੍ਹ ਜਾਵੇ, ਮਿੰਟ 'ਚ ਉਹਨਾਂ ਦਾ ਪਰਸ ਕੱਢ ਲੈਂਦੀਆਂ ਨੇ।
ਚਿੱਟਾ ਸਰ ਬੰਦ ਨਹੀਂ ਹੋ ਸਕਦਾ, ਜਿੰਨਾ ਮਰਜ਼ੀ ਉਹ ਜ਼ੋਰ ਲਾ ਲੈਣ। ਪਰ ਮੈਂ ਬੇਨਤੀ ਕਰਨਾ ਚਾਹੁੰਦਾ ਉਹਨਾਂ ਨੂੰ ਵੀ ਜੇ ਸਾਡੇ ਮੁੰਡਿਆਂ ਨੂੰ ਬਚਾਉਣਾ ਵਾ ਸਰ, ਰੋਜ਼ ਨਵੇਂ ਨਵੇਂ ਯੰਗ ਪੂਰੇ ਤਕੜੇ ਮੁੰਡੇ ਮਰ ਰਹੇ ਨੇ, ਗਲਤ ਟੀਕਾ ਲੱਗ ਗਿਆ। ਬਿਲਕੁਲ ਜੀ, ਮੇਰਾ ਦੋਸਤ 25 ਸਾਲ ਦਾ, ਐਡੇ ਸੋਹਣੇ ਡੋਲੇ, 17.5, 18 ਇੰਚ ਦਾ ਡੋਲਾ ਸੀ ਬੰਦੇ ਦਾ। ਆਹ ਨਵੇਂ ਮੁੰਡਿਆਂ ਮਹੀਨਾ ਵੀ ਨਹੀਂ ਪੀਤਾ, ਮਹੀਨੇ 'ਚ ਪੂਰਾ ਹੋ ਗਿਆ। ਦੁੱਗਰੀ ਰਹਿਣ ਵਾਲਾ, ਮੈਂ ਦੁੱਗਰੀ ਰਹਿਣ ਵਾਲਾ ਮੁੰਡਾ।
ਫਲਾਣੀ ਥਾਂ ਤੇ ਜਾਣਾ, ਉੱਥੋਂ ਅਸੀਂ ਕੀ ਕਰਨ ਜਾਣਾ ਉੱਥੇ? ਉੱਥੇ ਕੋਈ ਸਮਾਨ ਲੈ ਕੇ ਆਣਾ, ਆਣ ਜਾਣ ਕਰਨਾ। ਕੀ ਸਮਾਨ ਲੈ ਕੇ ਆਣਾ? ਉਹ ਮੁੰਡੇ ਤੋਂ ਥੋੜ੍ਹਾ ਜਿਹਾ ਸਮਾਨ ਚਿੱਟਾ ਲੈ ਕੇ ਆਣਾ, ਸਿੱਧੇ ਹੀ ਕਹਿਣਗੇ।
ਹੋਇਆ, ਮੇਰਾ ਪਰਸ ਚੋਰੀ ਕੀਤਾ ਇੱਥੇ ਹੀ ਇਹਨਾਂ ਨੇ, ਠੀਕ ਹੈ ਕਿ ਨਹੀਂ? ਪਤਾ ਵੀ ਨਹੀਂ ਲੱਗਣ ਦਿੱਤਾ, ਠੀਕ ਆ। ਮੈਂ ਪੁਲਿਸ ਵਾਲਿਆਂ ਨੂੰ ਫੜਾਈ ਵੀ, ਉਹਨਾਂ ਨੇ ਕੁੱਟ ਕੇ ਉਹਦੇ ਚੋਂ ਪੈਸੇ ਵੀ ਮਾੜੇ ਮੋਟੇ ਦਵਾਤੇ, ਪਰ ਉਹ ਆਈਡੀਆਂ ਨਹੀਂ ਮਿਲੀਆਂ ਮੇਰੀਆਂ।
ਮੈਂ ਕਹਿੰਦਾ ਵੀ ਤੁਸੀਂ ਇਹ ਵਰਡ ਸ਼ਾਇਦ ਕੁਝ ਕੌੜਾ ਲੱਗ ਸਕਦਾ ਲੋਕਾਂ ਨੂੰ, ਤੁਸੀਂ ਆਪਣੀ ਭੈਣ ਬੇਟੀ ਨਾਲ ਇੱਥੇ ਨਹੀਂ ਆ ਸਕਦੇ।
ਨਹੀਂ ਆ ਸਕਦੇ ਜੀ, ਨਹੀਂ ਆ ਸਕਦੇ। ਪੈਸੇਂਜਰ ਦੇ ਸਾਹਮਣੇ ਸ਼ਰਮ ਆਉਂਦੀ ਆ, ਕਿਸੇ ਪੈਸੇਂਜਰ ਨੂੰ ਡ੍ਰੌਪ ਕਰਨ ਆਈਦਾ ਇੱਥੇ, ਗੱਡੀ ਕੋਲੇ ਆ ਕੇ ਖੜਨਗੇ, ਹਾਂ ਦੱਸ ਜਾਣਾ।
ਮੈਂ ਇੱਥੇ ਤੱਕ ਸੁਣਿਆ ਵੀ ਲੋਕ ਪੈਸੇ ਲੈ ਕੇ ਹੋਟਲਾਂ ਵਾਲਿਆਂ ਤੋਂ ਤੇ ਵੀਡੀਓ ਡਿਲੀਟ ਕਰ ਦਿੰਦੇ ਨੇ। ਸਾਨੂੰ ਹੋਟਲ ਵਾਲਾ ਚਾਹੇ 1 ਕਰੋੜ ਦੇ ਦੇਵੇ, ਅਸੀਂ ਇਹ ਵੀਡੀਓ ਪਾਵਾਂਗੇ, ਸਾਡੀ ਇਹ ਵੀਡੀਓ ਚੱਲੇਗੀ, ਕਿਉਂਕਿ ਤੁਸੀਂ ਅੱਜ ਇੱਥੇ ਪੰਜਾਬ ਦੇ ਲੁਧਿਆਣੇ ਦੇ ਲੋਕਾਂ ਨੇ ਆਵਾਜ਼ ਚੱਕੀ ਹੈ। ਸਤਿ ਸ਼੍ਰੀ ਅਕਾਲ ਜੀ, ਟਰੁੱਥ ਲਾਈਨ ਪੰਜਾਬ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੋਮਸੀ। ਇਸ ਵੇਲੇ ਅਸੀਂ ਮੌਜੂਦ ਹਾਂ ਲੁਧਿਆਣੇ ਦੇ ਬੱਸ ਸਟੈਂਡ ਦੇ ਵਿੱਚ, ਜਿੱਥੇ ਕਿ ਕੁਝ ਮੇਰੇ ਨਾਲ ਦੀ ਫਰੇਮ ਤੇ ਤਸਵੀਰਾਂ ਚੱਲ ਰਹੀਆਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਵੀ ਸ਼ਰੇਆਮ ਬੱਸ ਸਟੈਂਡ ਦੀ ਵਰਗੀ, ਜਿੱਥੇ ਲਾਈਕ ਜਿਹਨੂੰ ਆਪਾਂ ਕਹਿ ਸਕਦੇ ਵੀ ਇੱਕ ਪਬਲਿਕ ਵਾਲੀ ਜਗ੍ਹਾ ਹੈ, ਇੱਥੇ ਸ਼ਰੇਆਮ ਜਿਹੜੇ ਲੋਕ ਜ਼ਿਆਦਾਤਰ ਆਉਂਦੇ ਜਾਂਦੇ ਨੇ, ਦੂਸਰੇ ਸ਼ਹਿਰਾਂ ਤੋਂ ਆਉਂਦੇ ਨੇ, ਉੱਥੇ ਦੀ ਜਗ੍ਹਾ ਤੇ ਦੇਹ ਵਪਾਰ ਦਾ ਧੰਦਾ ਤੇ ਨਸ਼ਾ ਜਿਹੜਾ ਹੈ ਉਹ ਵਿਕ ਰਿਹਾ। ਤੁਸੀਂ ਦੇਖ ਸਕਦੇ ਹੋ ਵੀ ਤਸਵੀਰਾਂ ਦੇ ਵਿੱਚ ਦਿਖਾਇਆ ਜਾ ਰਿਹਾ ਕਿ ਇੱਥੇ ਕੋਈ ਲੜਕਾ ਜਿਹੜਾ ਕਿਸੇ ਨੂੰ ਚਿੱਟਾ ਲਗਵਾ ਰਿਹਾ ਹੈ।
ਕੁਝ ਕੁੜੀਆਂ ਜਿਹੜੀਆਂ ਗੱਡੀ ਵਾਲਿਆਂ ਦੇ ਕੋਲ ਖੜੀ ਹੈ। ਅਸੀਂ ਕੁਝ ਕੁੜੀਆਂ ਦੇ ਫੇਸ ਬਲਰ ਕੀਤੇ, ਅਸੀਂ ਇਹ ਨਹੀਂ ਚਾਹੁੰਦੇ ਵੀ ਕਿਸੇ ਦੀ, ਪਰ ਅਸੀਂ ਇਹ ਜ਼ਰੂਰ ਦਿਖਾਣਾ ਚਾਹੁੰਦੇ ਹਾਂ ਵੀ ਦੇਖੋ ਕਿੰਜ ਬੱਸ ਸਟੈਂਡ ਵਰਗੀ ਜਗ੍ਹਾ ਦੇ ਵਿੱਚ, ਲੁਧਿਆਣਾ ਦੀ ਬੱਸ ਸਟੈਂਡ ਵਰਗੀ ਜਗ੍ਹਾ ਦੇ ਵਿੱਚ ਸ਼ਰੇਆਮ ਜਿਹੜਾ ਇਹ ਧੰਦਾ ਕੀਤਾ ਜਾ ਰਿਹਾ ਹੈ। ਮੈਂ ਆਪਣੇ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰਨਾ ਚਾਹੂੰਗਾ ਕਿ ਇੱਕ ਵਾਰ ਤਸਵੀਰਾਂ ਜਿਹੜੀਆਂ ਨੇ ਮੇਰੇ ਪਿੱਛੇ ਦੀਆਂ ਦਿਖਾਈਆਂ ਜਾਣ, ਜਿੱਥੇ ਕਿ ਰਾਤ ਦੇ ਵੇਲੇ ਜਿਹੜੇ ਰਾਤ ਦੇ 8 ਵਜੇ ਤੋਂ ਲੈ ਕੇ ਰਾਤੀ 10-11 ਵਜੇ ਤੱਕ ਜਿਹੜੀਆਂ ਕੁਝ ਲੇਡੀਜ਼ ਦੂਸਰੇ ਸ਼ਹਿਰ ਤੋਂ ਆਉਂਦੀਆਂ ਨੇ, ਆਟੋ ਫੜਨ ਵਾਸਤੇ ਖੜੀਆਂ ਹੁੰਦੀਆਂ ਨੇ, ਜਾਂ ਕੁਝ ਲੜਕੀਆਂ ਜਿਹੜੀਆਂ ਦੂਸਰੇ ਸ਼ਹਿਰੋਂ ਆਈਆਂ ਨੇ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਲੁਧਿਆਣਾ ਦੇ ਵਿੱਚ, ਲੁਧਿਆਣਾ ਦੇ ਬੱਸ ਸਟੈਂਡ ਦੇ ਵਿੱਚ ਕੀ ਚੱਲ ਰਿਹਾ ਹੈ, ਉਹਨਾਂ ਨੂੰ ਕਈ ਮੁੰਡੇ ਜਿਹੜੇ ਨੇ ਆਣ ਕੇ ਤੇ ਉਹਨਾਂ ਨੂੰ ਉਹਨਾਂ ਦਾ ਰੇਟ ਵੀ ਪੁੱਛਦੇ ਨੇ। ਗੱਲਾਂ ਕੌੜੀਆਂ ਨੇ ਪਰ ਸੱਚੀਆਂ ਨੇ ਕਿ ਕੋਈ ਵੀ ਮੁੰਡਾ ਜਿਹੜਾ ਹੈ ਉੱਥੇ ਆ ਕੇ ਉਹਨਾਂ ਨੂੰ ਪੁੱਛ ਸਕਦਾ ਹੈ ਵੀ ਇੱਥੇ ਕੀ ਚੱਲ ਰਿਹਾ ਹੈ, ਤੁਹਾਡਾ ਰੇਟ ਕੀ ਹੈ, ਤੁਸੀਂ ਇੱਥੇ ਕੀ ਕਰਨ ਆਏ ਹੋ। ਤਾਂ ਇਹ ਗੱਲਾਂ ਕੁਝ ਕੌੜੀਆਂ ਨੇ ਪਰ ਹੈਗੀਆਂ ਸੱਚੀਆਂ ਨੇ। ਅਸੀਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਬੱਸ ਸਟੈਂਡ ਦੀਆਂ, ਜਿੱਥੇ ਕਿ ਮਾਹੌਲ ਜਿਹੜਾ ਹੈ, ਅਗਰ ਗੱਲਬਾਤ ਕੀਤੀ ਜਾਵੇ ਕੁੜੀਆਂ ਦੇ ਲਈ, ਤਾਂ ਕੁੜੀਆਂ ਦੇ ਲਈ ਆਉਣ ਵਾਲਾ ਮਾਹੌਲ ਹੀ ਨਹੀਂ ਹੈਗਾ। ਇੱਥੇ ਰਾਤੀ 7 ਵਜੇ ਤੋਂ ਬਾਅਦ, 8 ਵਜੇ ਤੋਂ ਬਾਅਦ ਇੱਕ ਕੁੜੀ ਦਾ ਆਣਾ ਉਸ ਦੇ ਲਈ ਬਹੁਤ ਰਿਸਕੀ ਹੋ ਸਕਦਾ ਹੈ। ਉਸ ਤੋਂ ਇਲਾਵਾ ਇੱਕ ਗੱਲਬਾਤ ਕਰੀਏ ਤਾਂ ਇਹ ਜਗ੍ਹਾ ਜਿੱਥੇ ਤੁਸੀਂ ਦੇਖ ਸਕਦੇ ਹੋ, ਇੱਥੇ ਆ ਬੈਰੀਕੇਡ ਲੱਗੇ ਹੋਏ ਨੇ, ਪੁਲਿਸ ਕਮਿਸ਼ਨਰੇਟ ਲੁਧਿਆਣਾ ਇਸ ਬੈਰੀਕੇਡ ਦੇ ਉੱਤੇ ਲਿਖਿਆ ਹੋਇਆ ਹੈ ਤੇ ਇਹ ਲੱਗੇ ਹੋਏ ਨੇ। ਇੱਥੇ SOS ਦਾ ਬੋਰਡ ਲੱਗਿਆ ਹੋਇਆ ਹੈ, ਪਰ ਅਗਰ ਇੱਕ ਵਾਰੀ ਕੈਮਰਾ ਘੁਮਾ ਕੇ ਦਿਖਾਇਆ ਜਾਵੇ ਤਾਂ ਇੱਥੇ ਪੁਲਿਸ ਨਹੀਂ ਖੜੀ ਹੈਗੀ। ਪੁਲਿਸ ਦੇ ਜਾਣ ਤੋਂ ਬਾਅਦ ਇਹ ਇੱਕ ਆਮ ਜਿਹੀ ਗੱਲ ਹੋ ਜਾਂਦੀ ਉਹਨਾਂ ਲੋਕਾਂ ਵਾਸਤੇ ਜਿਹੜੇ ਨਸ਼ਾ ਕਰ ਰਹੇ ਨੇ, ਨਸ਼ਾ ਕਰਵਾ ਰਹੇ ਨੇ ਅਤੇ ਜਿਹੜਾ ਦੇਹ ਵਪਾਰ ਦਾ ਧੰਦਾ ਸ਼ਰੇਆਮ ਕਰ ਰਹੇ ਨੇ। ਇਹ ਉਹਨਾਂ ਲੋਕਾਂ ਵਾਸਤੇ ਜਿਹੜੀ ਹੈ ਬੜੀ ਆਸਾਨ ਜਿਹੀ ਗੱਲ ਹੋ ਜਾਂਦੀ ਹੈ। ਟਰੁੱਥ ਲਾਈਨ ਪੰਜਾਬ ਦਾ ਇੱਕੋ ਹੀ ਮਕਸਦ ਹੈ, ਤੁਹਾਨੂੰ ਟਰੁੱਥ, ਤੁਹਾਨੂੰ ਸੱਚ ਦੇ ਰਾਹ ਦਿਖਾਣਾ, ਕਿਉਂਕਿ ਪੰਜਾਬ ਦਾ ਕੋਈ ਅਜਿਹਾ ਰਾਹ ਵੀ ਹੈਗਾ ਜਿਹੜਾ ਲੋਕਾਂ ਨੂੰ ਸੱਚ ਦਿਖਾਣਾ ਚਾਹੁੰਦਾ ਹੈ ਪਰ ਉਹ ਦਿਖਾ ਨਹੀਂ ਪਾਉਂਦਾ। ਅਕਸਰ ਹੀ ਚੈਨਲ ਜਿਹੜੇ ਨੇ ਦੂਸਰੇ ਕੁਝ ਨਿਊਜ਼ ਚੈਨਲ, ਜਿਨ੍ਹਾਂ ਦਾ ਅਸੀਂ ਨਾਮ ਨਹੀਂ ਲੈਣਾ ਚਾਹੁੰਦੇ, ਉਹ ਅਕਸਰ ਹੀ ਜਿਹੜੇ ਨਿਊਜ਼ ਚੈਨਲ ਨੇ ਉਹ ਉਹਨਾਂ ਚੈਨਲਾਂ ਦੇ ਬਾਰੇ ਗੱਲ ਕਰਦੇ ਨੇ ਜਾਂ ਚੈਨਲਾਂ ਦੇ ਉੱਤੇ ਵੱਡੇ ਵੱਡੇ ਆਰਟਿਸਟਾਂ ਨੂੰ ਬੁਲਾ ਕੇ, ਐਕਟਰਸ ਨੂੰ ਬੁਲਾ ਕੇ ਉਹਨਾਂ ਦੀ ਇੰਟਰਵਿਊ ਕੀਤੀ ਜਾਂਦੀ ਹੈ, ਪਰ ਇਸ ਬਾਰੇ ਗੱਲ ਨਹੀਂ ਕੀਤੀ ਜਾਂਦੀ ਵੀ ਪੰਜਾਬ ਦਾ ਮਾਹੌਲ ਖਰਾਬ ਕਿੱਥੇ ਹੋ ਰਿਹਾ। ਸਾਡੇ ਨਾਲ ਕੋਈ ਮੌਜੂਦ ਨੇ, ਆਪਾਂ ਉਹਨਾਂ ਨਾਲ ਇੱਕ ਵਾਰੀ ਗੱਲਬਾਤ ਕਰਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ। ਕੀ ਕੰਮ ਕਰਦੇ ਹੋ ਤੁਸੀਂ?
ਮੈਂ ਵੀਰੇ ਆਟੋ ਚਲਾਉਂਦਾ ਜੀ।
ਆਟੋ ਚਲਾਉਂਦੇ ਹੋ। ਬਾਈ ਜੀ, ਆਹ ਬੱਸ ਸਟੈਂਡ ਦਾ ਮਾਹੌਲ ਆ, ਕੁਛ ਪਤਾ ਇਸ ਮਾਹੌਲ ਬਾਰੇ? ਆਜੋ ਥੋੜਾ ਆਪਾਂ ਗੱਲਬਾਤ ਕਰਦੇ ਹਾਂ ਇਸ ਮਾਹੌਲ ਬਾਰੇ। ਪਤਾ ਹੈ ਕੀ ਮਾਹੌਲ ਚੱਲ ਰਿਹਾ?
ਮਾਹੌਲ ਭਾਜੀ ਇਦਾਂ ਦੇਖੋ, ਸ਼ਰੇਆਮ ਮੋਬਾਈਲ ਖੋਹੇ ਜਾ ਰਹੇ ਨੇ। ਅੱਛਾ। ਸ਼ਰੇਆਮ ਲੁੱਟਾਂ ਹੋ ਰਹੀਆਂ ਨੇ। ਸਾਡੇ ਆਟੋ ਵਾਲੇ ਮੇਰੇ ਭਾਈ ਨੇ ਬਹੁਤ, ਜਿਹੜੇ ਚਿੱਟੇ ਦੇ ਸ਼ਿਕਾਰ ਹੋ ਚੁੱਕੇ ਨੇ। ਉਹ ਸਵਾਰੀ ਤੋਂ ਬਹਾ ਕੇ ਲੈ ਜਾਂਦੇ ਆ ਘੱਟ ਵੱਧ ਦੇ।
ਹਾਂ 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 ਬਿਲਕੁਲ।
ਹਾਂ, ਅਸੀਂ ਤਾਂ ਉਹਨਾਂ ਨੂੰ ਬਹੁਤ ਕਹਿੰਦੇ ਆ ਵੀ ਭਰਾਵਾ ਇਮਾਨਦਾਰੀ ਨਾਲ ਆਪਣਾ ਕੰਮ ਕਰੋ।
ਮੇਰੇ ਕੋਲ ਕੁਝ ਵੀਡੀਓਜ਼ ਹੈਗੀਆਂ ਜਿਹਦੇ ਵਿੱਚ ਸ਼ਰੇਆਮ ਨਾ ਇੱਕ ਮੁੰਡਾ ਦੂਸਰੇ ਮੁੰਡੇ ਨੂੰ ਚਿੱਟਾ ਲਵਾ ਰਿਹਾ ਹੈ ਤੇ ਕੁਝ ਕੁੜੀਆਂ ਗੱਡੀ ਵਾਲਿਆਂ ਦੇ ਕੋਲ ਖੜ ਕੇ ਸੌਦਾ ਕਰ ਰਹੀਆਂ ਨੇ, ਜਿਹੜੀ ਕਿ ਬਿਲਕੁਲ ਆ ਸਾਹਮਣੇ ਬੱਸ ਸਟੈਂਡ ਦੀਆਂ ਨੇ। ਮੈਂ ਝੂਠ ਤਾਂ ਨਹੀਂ ਬੋਲ ਰਿਹਾ?
ਨਹੀਂ, ਨਹੀਂ, ਨਹੀਂ ਸਰ, ਉਹਨਾਂ ਨੇ ਬਹੁਤ ਮਾਹੌਲ ਖਰਾਬ ਕੀਤਾ ਹੋਇਆ। ਓਕੇ। ਬਹੁਤ ਜ਼ਿਆਦਾ ਗੱਡੀਆਂ 'ਚ ਬਹਿ ਕੇ ਚੱਲ ਜਾਂਦੀਆਂ ਨੇ ਮੁੜ ਕੇ।
ਤੁਸੀਂ ਆਹ ਦੇਖੋ ਵੀ ਆਪਣਾ ਯੂਥ ਹੈ, ਆਪਣਾ ਯੂਥ ਆ ਰਿਹਾ ਅੱਜ ਦੇ ਟਾਈਮ 'ਚ। ਆਪਾਂ ਆਉਣ ਵਾਲੇ ਯੂਥ ਦੇ ਬਾਰੇ ਹਮੇਸ਼ਾ ਸੋਚਦੇ ਹਾਂ। ਤੁਸੀਂ ਵੀ ਭਰਾ ਭੈਣ ਵਾਲੇ ਹੋ, ਅਸੀਂ ਵੀ ਬੱਚੇ ਵਾਲੇ ਹਾਂ।
ਸਾਡੀਆਂ ਧੀਆਂ, ਭੈਣਾਂ, ਮਾਵਾਂ ਅਗਰ ਰਾਤੀ 8 ਵਜੇ ਤੋਂ 9 ਵਜੇ ਤੋਂ ਬਾਅਦ ਇੱਥੇ ਆ ਕੇ ਖੜ ਸਕਦੀਆਂ ਨੇ?
ਨਹੀਂ, ਉਹਨਾਂ ਨੂੰ ਵੀ ਉਹੀ ਨਜ਼ਰ ਨਾਲ ਦੇਖਿਆ ਜਾਊਗਾ।
ਦੇਖੋ, ਜਿਹੜੀ ਗੱਲ ਮੈਂ ਪਹਿਲਾਂ ਕੀਤੀ ਹੈ ਵੀ ਉਹਨਾਂ ਨੂੰ ਵੀ ਉਸੇ ਨਜ਼ਰ ਦੇ ਨਾਲ ਦੇਖਿਆ ਜਾਏਗਾ ਜਿਸ ਨਜ਼ਰ ਦੇ ਨਾਲ ਉਸ ਕੁੜੀ ਨੂੰ ਦੇਖਿਆ ਜਾ ਰਿਹਾ। ਅਸੀਂ ਕਿਸੇ ਨੂੰ ਇਹ ਨਹੀਂ ਕਹਿਣਾ ਚਾਹੁੰਦੇ ਕਿ ਕੋਈ ਸਹੀ ਕੰਮ ਕਰ ਰਿਹਾ, ਗਲਤ ਕੰਮ ਕਰ ਰਿਹਾ। ਦਿੱਲੀ ਦੇ ਵਿੱਚ ਇਹ ਚੀਜ਼ ਲੀਗਲ ਕਰ ਚੁੱਕੇ ਨੇ ਕਿ ਕਿਸੇ ਨੂੰ ਆਪਣਾ ਜਿਸਮ ਵੇਚ ਕੇ ਜੇ ਰੋਟੀ ਖਾਣ ਨੂੰ ਮਿਲ ਰਹੀ ਦੋ ਟਾਈਮ ਦੀ ਤਾਂ ਉਹ ਕਰੇ, ਪਰ ਜਦੋਂ ਜਿਸ ਜਗ੍ਹਾ ਤੇ ਇਹ ਚੀਜ਼ ਇਲੀਗਲ ਹੈ ਉਸ ਜਗ੍ਹਾ ਤੇ ਲੀਗਲ ਕੀਤੀ ਜਾ ਰਹੀ ਹੈ, ਤਾਂ ਜ਼ਰੂਰ ਇਸ ਪਿੱਛੇ ਪੁਲਿਸ ਦੀ ਮਿਲੀ ਭਗਤ ਹੈਗੀ ਇਸ ਵਿੱਚ।
ਭਾਜੀ ਦੇਖੋ, ਪੁਲਿਸ ਵਾਲੇ ਆਂਦੇ ਆ, ਉਹ ਥੱਲੋਂ ਦੀ ਜਾਂਦੇ ਆ, ਉਹ ਗੇੜਾ ਮਾਰਦੇ, ਉਹ ਨਾ ਭੱਜ ਲੈਂਦੀ ਆ, ਕਦੀ ਉਹ ਗਲੀ 'ਚ ਵੜ ਜਾਂਦੀ ਆ, ਕੋਈ ਗਰਾਊਂਡ 'ਚ, ਕੋਈ ਕਿਤੇ, ਕੋਈ ਕਿਤੇ।
ਹਾਂ ਹੂੰ
ਉਦੋਂ ਉਹ ਨਿਕਲ ਜਾਂਦੇ, ਹੱਥ ਨਹੀਂ ਹੁੰਦੀ ਉਹਨਾਂ ਦੇ।
ਹੂੰ
ਉਹ ਹੁੱਟਰ ਮਾਰਦੇ ਜਾਂਦੇ, ਉਹਨਾਂ ਨੂੰ ਪਤਾ ਲੱਗ ਜਾਂਦਾ ਪੁਲਿਸ ਆ ਗਈ। ਇਹ 'ਚ ਪੁਲਿਸ ਦਾ ਕੋਈ ਰੋਲ ਨਹੀਂ ਵਿੱਚ, ਜਾਂ ਕੋਈ ਪੈਸਾ ਲੈਂਦਾ ਪੁਲਿਸ ਵਾਲਾ ਉਹਨਾਂ ਤੋਂ ਜਾਂ ਕੁਛ ਲੈਂਦਾ। ਪੁਲਿਸ ਵਾਲਾ ਕੋਈ ਪੈਸਾ ਨਹੀਂ ਲੈਂਦਾ, ਸਾਡੇ ਕੋਲੇ ਖੜੇ ਹੁੰਦੇ ਇੱਥੇ।
ਅੱਛਾ।
ਉਹ ਸਿਰਫ ਗੇੜਾ ਮਾਰਦੇ ਆ ਵੀ ਹੱਥ ਆ ਜਾਣ, ਉਹ ਭੱਜ ਲੈਂਦੀਆਂ।
ਹੂੰ
ਉਹ ਕਈ ਵਾਰੀ ਗੱਡੀ ਖਿਲਾਰ ਕੇ ਉਹ ਇੱਧਰ ਉੱਧਰ ਪਾਰਕਾਂ 'ਚ ਲੱਭਦੇ ਆ, ਉਹ ਬੱਸਾਂ ਦੇ ਵਿੱਚ ਵੜ ਜਾਂਦੀਆਂ, ਕਈ ਬੱਸਾਂ ਥੱਲੇ ਵੜ ਜਾਂਦੀਆਂ, ਕਈ ਬਹੁਤ ਵਾਰੀ ਦੇਖਿਆ ਉਹਨਾਂ ਨੂੰ ਵੀ ਸ਼ਰੇਆਮ ਹੀ ਲੱਗੀ ਹੋਈਆਂ, ਉਹ ਚਿੱਟਾ ਲਾ ਰਹੀਆਂ ਨੇ, ਸਾਰਾ ਕੁਝ ਕਰ ਰਹੀਆਂ ਨੇ,
ਅੱਛਾ, ਕੀ ਚਿੱਟਾ ਲਗਾ ਰਹੀਆਂ ਨੇ ਉਹ,
ਮੇਨ ਚਿੱਟੇ ਦਾ ਪ੍ਰੋਬਲਮ ਆ ਸਰ।
ਚਿੱਟਾ ਲਾ ਰਹੀਆਂ ਨੇ, ਚਿੱਟਾ ਲੈ ਕੇ ਵੀ ਆਉਂਦੀਆਂ ਨੇ ਜੋ ਆਹ ਅਬਦੁੱਲਾਪੁਰ ਬਸਤੀ ਦੇ ਵਿੱਚੋਂ ਦੀ।
ਅੱਛਾ ਅੱਛਾ, ਚਿੱਟਾ ਤੁਹਾਨੂੰ ਪਤਾ ਇੱਥੇ ਕਿੱਥੇ ਵਿਕ ਰਿਹਾ?
ਹਾਂਜੀ ਭਾਜੀ, ਆਪਾਂ ਨੂੰ ਨਹੀਂ ਪਤਾ ਕਿੱਥੇ ਵਿਕ ਰਿਹਾ। ਜਿਹੜੀ ਆ ਉਹ ਕੁੜੀਆਂ ਨੇ ਕਈ ਵਾਰੀ ਕਹਿਣ, ਅਸੀਂ ਲੈ ਕੇ ਨਹੀਂ ਜਾਂਦੇ ਉਹਨਾਂ ਨੂੰ।
ਉਨੀ ਦੇਰ ਭਾਜੀ ਜੋਮੈਟੋ ਵਾਲਾ ਨਹੀਂ ਆਊਗਾ ਜਿੰਨੀ ਦੇਰ ਜਿੰਨੀ ਜਲਦੀ ਉਹ ਦੇਣਾ ਜਾਊਗਾ।
ਹਾਂ,
ਦੇਖੋ, ਅਸੀਂ ਕਿਸੇ ਨੂੰ ਦੱਸ ਕੇ ਦੁਸ਼ਮਣੀ ਪਾਵਾਂਗੇ ਕਿਸੇ ਨਾਲ? ਸਿੱਧੀ ਗੱਲ ਹੈ। ਆਪਾਂ ਕਮਾ ਕੇ ਰੋਟੀ ਖਾਣੀ ਹੈ ਜੀ, ਆਪਾਂ ਕਿਸੇ ਨਾਲ ਦੁਸ਼ਮਣੀ ਨਹੀਂ ਪਾ ਸਕਦੇ।
ਬਿਲਕੁਲ ਨਹੀਂ, ਆਉਣ ਵਾਲੇ ਯੂਥ ਦਾ ਇਹ ਤੇ ਕੀ ਅਸਰ ਪਏਗਾ? ਦੇਖੋ, ਅਗਰ ਕੋਈ ਛੋਟੀ ਜੀ ਕੁੜੀ ਹੈ, 16 17 ਸਾਲ ਦੀ ਕੁੜੀ ਹੈ,
ਬਹੁਤ ਮਾੜਾ ਅਸਰ ਪੈਂਦਾ ਜੀ। ਬੱਸ ਸਟੈਂਡ ਦੇ ਵਿੱਚ ਨਵੀਂ ਜਨਰੇਸ਼ਨ ਆਉਂਦੀ ਹੈ, ਠੀਕ ਹੈ ਕਿ ਨਹੀਂ? ਕਿਸੇ ਨਾ ਕਿਸੇ ਪਾਸੇ ਟਰੈਵਲ ਕਰਨਾ ਵਾ ਤਾਂ ਬੁਰਾ ਅਸਰ ਹੀ ਪਊਗਾ।
ਇੱਥੇ ਤਾਂ ਕੱਲ ਨੂੰ ਰੇਪ ਵੀ ਹੋ ਸਕਦਾ। ਜੇ 18 ਸਾਲ ਦੀ, 20 ਸਾਲ ਦੀ ਕੋਈ ਕੁੜੀ ਇੱਥੇ ਦੂਸਰੇ ਸ਼ਹਿਰੋਂ ਆਉਂਦੀ, ਜਿਹਨੂੰ ਨਹੀਂ ਪਤਾ ਕੀ ਹੈ ਇੱਥੇ ਕੀ ਨਹੀਂ ਹੈਗਾ, ਉਸ ਨੂੰ ਆਪਣੀ ਗੱਲਾਂ 'ਚ ਵਾ ਕੇ ਲੈ ਕੇ ਜਾ ਸਕਦੇ ਨੇ।
ਕੁਝ ਵੀ ਹੋ ਸਕਦਾ ਜੀ, ਕੁਝ ਵੀ ਹੋ ਸਕਦਾ, ਠੀਕ ਆ। ਮੈਂ ਕੈਨੇਡਾ ਦਾ ਰਹਿਣ ਵਾਲਾ ਵਾਂ, ਠੀਕ ਆ, ਪਰ ਹੁਣ ਇੱਥੇ ਇੱਕ ਸਾਲ ਤੋਂ ਇੱਥੇ ਰਹਿ ਰਿਹਾ ਵਾਂ ਤੇ ਦੇਖਦੇ ਆ ਵੀ ਬਹੁਤ ਜ਼ਿਆਦਾ ਮਾੜਾ ਅਸਰ ਆ, ਠੀਕ ਆ। ਚੋਰੀਆਂ ਕਰਦੀਆਂ ਨੇ, ਕੋਈ ਉਹਨਾਂ ਕੋਲੇ ਆਮ ਬੰਦਾ ਕੋਈ ਬੱਸ 'ਚੋਂ ਉਤਰ ਕੇ ਖੜ ਜਾਵੇ, ਮਿੰਟ 'ਚ ਉਹਨਾਂ ਦਾ ਪਰਸ ਕੱਢ ਲੈਂਦੀਆਂ ਨੇ, ਕੁਛ ਕਰ ਲੈਂਦੀਆਂ ਨੇ, ਮੋਬਾਈਲ ਕੱਢ ਲੈਂਦੀਆਂ ਨੇ, ਠੀਕ ਹੈ ਕਿ ਨਹੀਂ? ਚੋਰੀਆਂ ਕਰਦੀਆਂ ਨੇ। ਨਵੀਂ ਜਨਰੇਸ਼ਨ ਦਾ ਤਾਂ ਕਿਉਂਕਿ ਮੇਨ ਮਾਰਕ ਪੁਆਇੰਟ ਆ, ਕਿਸੇ ਪਾਸੇ ਨੂੰ ਵੀ ਟਰੈਵਲ ਕਰਨਾ, ਮੇਨ ਬੱਸ ਸਟੈਂਡ ਆ, ਚੰਡੀਗੜ੍ਹ ਜਾਣਾ, ਦਿੱਲੀ ਜਾਣਾ, ਸਾਰੇ ਇੱਥੇ ਆਉਂਦੇ ਆ।
ਅਸੀਂ ਸਰ ਬਿਲਕੁਲ ਬਿਲਕੁਲ
ਸਾਰੇ ਇੱਥੋਂ ਮੋਗਾ, ਜਗਰਾਉਂ, ਅੰਮ੍ਰਿਤਸਰ।
ਹੁਣ ਨਵੀਂ ਜਨਰੇਸ਼ਨ ਆ, ਉਹ ਵੀ ਇਹ ਦਲਦਲ 'ਚ ਫਸਣਗੇ ਦੇਖ ਕੇ।
ਬਿਲਕੁਲ
ਸਰ, ਅਸੀਂ ਮਾਨ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦੇ ਆ, ਜੇ ਸਾਡੇ ਬੱਚਿਆਂ ਨੂੰ ਬਚਾਉਣਾ ਵਾ ਤਾਂ ਸਰ ਖਸਖਸ ਦੀ ਖੇਤੀ ਇੱਥੇ ਕਰਾਉਣੀ ਪੈਣੀ।
ਜੀ। ਹੂੰ ਹੂੰ
ਚਿੱਟਾ ਸਰ ਬੰਦ ਨਹੀਂ ਹੋ ਸਕਦਾ, ਜਿੰਨਾ ਮਰਜ਼ੀ ਉਹ ਜ਼ੋਰ ਲਾ ਲੈਣ।
ਹੂੰ
ਪਰ ਮੈਂ ਬੇਨਤੀ ਕਰਨਾ ਚਾਹੁੰਦਾ ਉਹਨੂੰ ਵੀ ਜੇ ਸਾਡੇ ਮੁੰਡਿਆਂ ਨੂੰ ਬਚਾਉਣਾ ਵਾ ਸਰ, ਰੋਜ਼ ਨਵੇਂ ਨਵੇਂ ਯੰਗ ਪੂਰੇ ਤਕੜੇ ਮੁੰਡੇ ਮਰ ਰਹੇ ਨੇ, ਗਲਤ ਟੀਕਾ ਲੱਗ ਗਿਆ।
ਨਹੀਂ ਬੰਦ ਹੋ ਸਕਦਾ,
ਚਿੱਟੇ ਦੇ ਨਾਲ।
ਬਿਲਕੁਲ ਜੀ, ਮੇਰਾ ਦੋਸਤ
ਓਵਰ ਲੱਗ ਗਿਆ,
ਆਏ ਦਿਨ ਮੌਤਾਂ ਹੁੰਦੀਆਂ ਨੇ ਜੀ।
25 ਸਾਲ ਦਾ, ਐਡੇ ਸੋਹਣੇ ਡੋਲੇ, 17.5 18 ਇੰਚ ਦਾ ਡੋਲਾ ਸੀ ਬੰਦੇ ਦਾ।
ਹੂੰ
ਆ ਨਵੇਂ ਮੁੰਡਿਆਂ ਮਹੀਨਾ ਵੀ ਨਹੀਂ ਪੀਤਾ, ਮਹੀਨੇ 'ਚ ਪੂਰਾ ਹੋ ਗਿਆ। ਦੁੱਗਰੀ ਰਹਿਣ ਵਾਲਾ, ਮੈਂ ਦੁੱਗਰੀ ਰਹਿਣ ਵਾਲਾ ਮੁੰਡਾ
ਮਹੀਨੇ 'ਚ ਪੂਰਾ ਹੋ ਗਿਆ। ਐਡੀ ਐਡੀਆਂ ਬਾਹਾਂ ਜੀ ਉਹਦੀਆਂ ਮੁੰਡੇ ਦੀਆਂ, ਹਿਸਾਬ ਲਾ ਲਓ ਤੁਸੀਂ, ਆਹ ਕੰਮ ਕਰ ਰਹੇ ਆ।
ਪਿਆ ਹੀ ਰਹਿ ਗਿਆ ਸਰ, ਗਲਤ ਟੀਕਾ ਲੱਗ ਗਿਆ। ਦੱਸੋ ਕੀ ਕਰੋਗੇ?
ਗਲਤ ਟੀਕਾ ਲੱਗ ਗਿਆ, ਓਵਰ ਹੋ ਗਿਆ।
ਡਾਕਟਰ ਤੱਕ ਪਹੁੰਚਣ ਦੀ ਲੋੜ ਨਹੀਂ ਵੀ ਰਾਹ 'ਚ ਹੀ ਕੰਮ ਹੋ ਗਿਆ।
ਨਹੀਂ, ਜੇ ਗੱਲ ਕਰੀਏ ਪੁਲਿਸ ਪ੍ਰਸ਼ਾਸਨ ਦੀ ਜਾਂ ਲਾਅ ਐਂਡ ਆਰਡਰ ਦੀ, ਤਾਂ ਲਾਅ ਐਂਡ ਆਰਡਰ ਦੀ ਸਥਿਤੀ ਦੇਖੀ ਜਾਵੇ, ਇੱਥੇ ਜਿਹੜੇ ਹੋਟਲਾਂ ਦੇ ਵਿੱਚ ਇਹ ਕੰਮ ਹੁੰਦਾ, ਉਹਨਾਂ ਦਾ ਸਟਿੰਗ ਕਰਕੇ ਪੁਲਿਸ ਨੂੰ ਦਿਖਾਇਆ ਜਾਵੇ ਜੇਕਰ, ਫਿਰ ਉਹ ਉਸ ਦੇ ਉੱਤੇ ਐਕਸ਼ਨ ਲੈ ਸਕਦੇ ਨੇ। ਪਰ ਫਿਰ ਵੀ ਕਿਤੇ ਨਾ ਕਿਤੇ ਇਸ ਚੀਜ਼ ਨੂੰ ਨਜ਼ਰਅੰਦਾਜ਼ ਕੀਤਾ ਜਾਂਦਾ ਵੀ ਕਿਤੇ ਨਾ ਕਿਤੇ ਆਖਿਆ ਜਾ ਰਿਹਾ ਵੀ ਪੁਲਿਸ ਦੀ ਮਿਲੀ ਭੁਗਤ ਹੈ। ਤੁਸੀਂ ਮੰਨਦੇ ਹੋ ਇਸ ਚੀਜ਼ ਨੂੰ?
ਬਹੁਤ ਵੱਡਾ ਸਰ, ਇਹਨੂੰ ਕਦੇ ਵੀ ਨਹੀਂ ਹੋ ਸਕਦਾ, ਨਹੀਂ ਹੋ ਸਕਦਾ ਜੀ। ਅਸੀਂ ਦੇਖਦੇ ਹਾਂ, ਮੈਂ ਤੁਹਾਨੂੰ ਬਾਰ-ਬਾਰ ਕਹਿੰਦਾ ਵੀ ਇਹ ਤੇ ਉਨੀ ਦੇਰ ਜਲਦੀ ਜਮਾਟੋ ਵਾਲਾ ਨਹੀਂ ਆਊਗਾ। ਜੇ ਤੁਸੀਂ ਖਾਣਾ ਆਰਡਰ ਕਰ ਦਿਓ, ਉਹ ਨਹੀਂ ਆਊਗਾ ਜਿੰਨੀ ਜਲਦੀ ਉਹ ਪੁੜੀ ਦੇਣ ਆ ਜਾਊਗਾ। ਅਸੀਂ ਆਪਦੇ ਅੱਖੀਂ ਦੇਖਦੇ ਹਾਂ ਸਰ, ਫੜਾ ਕੇ ਜਾਂਦੇ ਨਵੇਂ ਮੁੰਡੇ ਜਵਾਨ ਕਈ।
ਨਹੀਂ, ਇਸ ਚੀਜ਼ ਦੇ ਉੱਤੇ ਕੁਝ ਅਸਰ ਸੁਧਾਰ ਹੋਣਾ ਚਾਹੀਦਾ, ਕੋਈ ਠੀਕ ਹੋਣਾ ਚਾਹੀਦਾ?
ਹੋਣਾ ਚਾਹੀਦਾ ਜੀ, ਬਹੁਤ ਵੱਡੀ ਕਮੀ ਆ ਇਹ, ਠੀਕ ਆ। ਲੋਕਾਂ ਨੇ ਨਵੀਂ ਸਰਕਾਰ, ਮਾਨ ਸਰਕਾਰ ਸਾਹਿਬ ਦੀ ਸਰਕਾਰ ਬਣਾਈ ਸੀ ਵੀ ਕੁਝ ਬਦਲਾਅ ਹੋਊਗਾ, ਕਿਉਂਕਿ ਪਹਿਲੀਆਂ ਸਰਕਾਰਾਂ ਨੇ, ਅਕਾਲੀ ਕਾਂਗਰਸੀਆਂ ਨੇ ਕੁਝ ਨਹੀਂ ਕੀਤਾ ਸੀ ਇਹਦੇ ਖਿਲਾਫ, ਚਿੱਟੇ ਦੇ ਖਿਲਾਫ। ਸਾਰਿਆਂ ਦੀ ਸੋਚ ਇਹ ਸੀ ਵੀ ਮਾਨ ਸਰਕਾਰ ਕੁਝ ਕਰੂਗੀ, ਪਰ ਮਾਨ ਸਰਕਾਰ ਵੀ ਨਹੀਂ ਕੁਝ ਕਰਦੀ ਦਿਖ ਰਹੀ।
ਪਹਿਲਾਂ ਨਾਲੋਂ ਵੱਧ ਗਿਆ।
ਠੀਕ ਆ, ਕੁਝ ਨਹੀਂ ਕਰਦੀ ਦਿਖ ਰਹੀ। ਕਿਸੇ ਚਿੱਟੇ ਵਾਲੇ ਦਾ ਨਹੀਂ ਘਰ ਢਹਿੰਦਾ ਦਿਖਿਆ, ਠੀਕ ਆ ਕਿ ਨਹੀਂ? ਜੇ ਕੋਈ ਡੋਡੇ ਜਾਂ ਅਫੀਮ ਖਾਂਦਾ ਸੀਗਾ ਜਾਂ ਉਹਦੇ ਤੇ ਕੋਈ ਇਹੋ ਜਿਹੇ ਚਾਰਜ ਨੇ, ਉਹਨਾਂ ਦੇ ਘਰ ਢਾਏ ਜਾਂਦੇ ਆ। ਕਿਸੇ ਚਿੱਟੇ ਵਾਲੇ ਦਾ ਤਾਂ ਮੈਂ ਦੇਖਿਆ ਨਹੀਂ। I think social media ਮੈਂ ਰੋਜ਼ ਦੇਖਦਾ ਵਾਂ, ਮੈਂ ਕਦੇ ਨਹੀਂ ਦੇਖਿਆ ਵੀ ਕਿਸੇ ਚਿੱਟੇ ਵਾਲੇ ਦਾ ਘਰ ਢਾਤਾ। ਜਿਹੜੇ ਹੁਣ ਆਹ ਚਿੱਟਾ ਵੇਚ ਰਹੇ ਆ, ਨਵੀਂ ਜਨਰੇਸ਼ਨ ਇੱਥੇ ਰੋਜ਼ ਲੱਗ ਰਹੀ ਆ ਬੱਸ ਸਟੈਂਡ, ਉਹਨਾਂ ਦੇ ਵੀ ਘਰ ਢਾਏ ਜਾਣ, ਉਹਨਾਂ ਨੂੰ ਫੜੇ ਜਾਣ, ਉਹਨਾਂ ਦੇ ਸਟ੍ਰਿਕਟਲੀ ਐਕਸ਼ਨ ਲੈਣਾ ਚਾਹੀਦਾ। ਉਹਨਾਂ ਤੇ ਕਿਉਂ ਨਹੀਂ ਐਕਸ਼ਨ ਲੈ ਰਹੇ?
ਨਹੀਂ, ਜੇ ਗੱਲ ਕੀਤੀ ਜਾਵੇ ਤਾਂ ਅੱਜ ਦਾ ਯੂਥ ਇਹ ਵੀ ਸੋਚਦਾ ਵੀ ਅਸੀਂ ਕੈਨੇਡਾ ਜਾਣਾ ਜੀ, ਬਾਹਰ ਜਾਣਾ ਹੈ। ਅੱਜ ਦਾ ਯੂਥ ਇਹ ਵੀ ਸੋਚਦਾ ਅਸੀਂ ਬਾਹਰ ਜਾਣਾ ਹੈ, ਅਸੀਂ ਕੈਨੇਡਾ ਜਾਣਾ ਹੈ। ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਅੱਜ ਦਾ ਯੂਥ ਸਹੀ ਹੈ। ਜਿਹੜੇ ਪੰਜਾਬ ਦੇ ਕੁਝ ਲੋਕ ਨੇ ਆਪਣੇ ਬੱਚਿਆਂ ਨੂੰ ਬਾਹਰ ਭੇਜਦੇ ਨੇ, ਸ਼ਾਇਦ ਉਹ ਇਧਰੋਂ ਬਚਾਉਣਾ ਚਾਹੁੰਦੇ ਨੇ।
ਜਾ ਰਹੇ ਆ ਕਿਉਂਕਿ ਸਰਕਾਰਾਂ ਸੁਣਦੀਆਂ ਨਹੀਂ। ਬਾਹਰ ਜਾਂਦਾ ਕੋਈ ਬੰਦਾ, ਠੀਕ ਹੈ ਕਿ ਨਹੀਂ, ਤੇ ਉਹ ਸਰਕਾਰਾਂ ਸੁਣਦੀਆਂ ਨੇ। ਇੱਥੇ ਤਾਂ ਧੱਕੇਸ਼ਾਹੀ ਆ। ਉੱਥੇ ਕਾਨੂੰਨ ਆ ਜੋ ਮੰਗਤੇ ਲਈ ਆ, ਮੰਤਰੀ ਲਈ ਵੀ ਉਹੀ ਆ। ਜੇ ਕੋਈ ਸਟੋਰ ਤੇ ਜਾ ਕੇ ਖੜ ਜਾਂਦਾ ਵਾ ਸਮਾਨ ਲੈਣ, ਤਾਂ ਬਿੱਲ ਕਰਾਉਣਾ ਵਾ, ਮੰਤਰੀ ਨੂੰ ਵੀ ਲਾਈਨ 'ਚ ਲੱਗਣਾ ਪੈਂਦਾ ਆਮ ਇਨਸਾਨ ਦੀ ਤਰ੍ਹਾਂ। ਇੱਥੇ ਤਾਂ ਕੋਈ ਕਾਂਸਟੇਬਲ ਹੀ ਹੋਵੇ, ਉਹੀ ਨਹੀਂ ਮਾਨ, ਉਹ ਆਪਦੇ ਫੀਤੀਆਂ ਦੀ ਧੌਂਸ ਦਿਖਾਉਣ ਲੱਗ ਜਾਂਦਾ, ਮੈਂ ਮੁਲਾਜ਼ਮ ਆ ਜੀ, ਮੈਂ ਮੁਲਾਜ਼ਮ ਆ। ਪਰ ਉਹਨਾਂ ਮੁਲਕਾਂ 'ਚ ਇਹ ਚੀਜ਼ਾਂ ਨਹੀਂ ਚੱਲਦੀਆਂ, ਉਹਨਾਂ ਮੁਲਕਾਂ 'ਚ ਧੱਕੇਸ਼ਾਹੀ ਨਹੀਂ ਚੱਲਦੀ, ਠੀਕ ਆ। ਇਹ ਸ਼ਰੇਆਮ ਚਿੱਟਾ ਇੱਥੇ ਵਿਕਦਾ, ਰੋਜ਼ ਚੋਰੀਆਂ ਹੁੰਦੀਆਂ ਨੇ। ਮੇਰਾ ਇੱਥੇ ਟੈਕਸੀ ਦਾ ਕੰਮ ਆ, ਠੀਕ ਆ, ਤੇ ਬਾਹਰ ਵੀ ਟਰੱਕਿੰਗ ਦਾ ਕੰਮ ਆ। ਆਏ ਦਿਨ ਇੱਥੇ ਚੋਰੀਆਂ ਹੁੰਦੀਆਂ ਨੇ, ਆਏ ਦਿਨ ਚੋਰੀਆਂ ਹੁੰਦੀਆਂ। ਕਿਸੇ ਦਾ ਮੋਬਾਈਲ ਕੱਢ ਲਿਆ ਪੈਸੇਂਜਰ ਦਾ, ਕਿਸੇ ਦਾ ਪਰਸ ਕੱਢ ਲਿਆ, ਠੀਕ ਆ। ਜਿਹਨੂੰ ਨਹੀਂ ਪਤਾ ਉਹ ਬੰਦਾ ਗੁੰਮਰਾਹ ਹੋ ਜਾਂਦਾ ਇੱਥੇ ਲੇਡੀਜ਼ ਦੇਖ ਕੇ, ਠੀਕ ਆ। ਕਰੈਕਟਰਲੈਸ ਦੇਹ ਵਪਾਰ ਦਾ ਧੰਦਾ ਸ਼ਰੇਆਮ ਚੱਲਦਾ, ਸ਼ਰੇਆਮ ਧੰਦਾ ਚੱਲਦਾ ਵਾ, ਕੋਈ ਰੋਕ ਹੀ ਹੈ ਨਹੀਂ ਗੀ।
ਇਹ ਚੀਜ਼ ਨਾ ਬਹੁਤ ਘੱਟ ਲੋਕ ਬੋਲਦੇ ਨੇ ਔਨ ਕੈਮਰਾ, ਕਿਉਂਕਿ ਉਹਨਾਂ ਨੂੰ ਡਰ ਹੈ ਕਿ ਕਿਤੇ ਸਾਨੂੰ ਨਾ ਫੜਨ। ਪਰ ਇਹ ਚੀਜ਼ ਤੁਸੀਂ ਜਿੱਦਾਂ ਕਹੀ ਹੈ ਔਨ ਕੈਮਰਾ, ਤੁਹਾਡੇ ਮਤਲਬ ਦਲੇਰੀ ਨੂੰ ਸਲੂਟ ਆ ਤੁਹਾਨੂੰ। ਕਿਉਂ ਹੁਣ ਅੱਜ ਦੀ ਜਿਹੜੀ ਪੁਲਿਸ ਪ੍ਰਸ਼ਾਸਨ ਹੈ, ਸਾਡੇ ਪੰਜਾਬ ਦੀ ਜਿਹੜੀ ਪੁਲਿਸ, ਲੁਧਿਆਣਾ ਦੀ ਜਿਹੜੀ ਪੁਲਿਸ ਹੈ, ਉਹਨਾਂ ਨੂੰ ਇੱਕ ਵਾਰੀ ਗੱਲ ਕਹਿਣਾ ਚਾਹਾਂਗੇ, ਰਿਕੁਐਸਟ ਕਰਨਾ ਚਾਹਾਂਗੇ। ਦੇਖੋ, ਇੰਨੇ ਲੋਕ ਖੜੇ ਨੇ, ਰਾਤ ਦਾ ਵੇਲਾ ਹੈ, ਇਸ ਟਾਈਮ ਰਾਤ ਦੇ 11:30 ਵੱਜ ਰਹੇ ਨੇ ਔਰ ਇੱਥੇ ਲੋਕ ਖੜੇ ਨੇ ਕਿਉਂਕਿ ਉਹ ਪਰੇਸ਼ਾਨ ਨੇ ਕਿਸੇ ਚੀਜ਼ ਤੋਂ। ਹਾਂਜੀ।
ਸਾਰੀ ਰਾਤ ਅਸੀਂ ਇੱਥੇ ਹੁੰਨੇ ਆ ਜੀ।
ਜੀ।
ਸਾਰੀ ਰਾਤ ਆਈ ਚਲਾਈ ਰਹਿੰਦੀ ਆ। ਕੋਈ ਉਧਰੋਂ ਗੱਡੀ ਹੈਗੀ ਪੁਲਿਸ ਦੀ, ਉਹ ਸਾਰੀਆਂ ਟੱਪ ਕੇ ਇੱਧਰਲੇ ਪਾਸੇ।
ਅੱਛਾ।
ਹਾਂਜੀ, ਅੱਛਾ, ਗੱਡੀ ਇੱਧਰ ਨੂੰ ਘੁੰਮ ਕੇ ਆ ਰਹੀ ਹੈ, ਸਾਰੀਆਂ ਟੱਪ ਕੇ ਪਰਲੇ ਪਾਸੇ।
ਇਹ ਨਹੀਂ ਮੈਂ ਅਸੀਂ ਇਹ ਨਹੀਂ ਕਹਿੰਦੇ ਵੀ ਹਾਂ ਪੁਲਿਸ ਨਹੀਂ ਆਉਂਦੀ, ਪੁਲਿਸ ਆਉਂਦੀ ਆ,
ਕੁੜੀਆਂ ਨਾਲ ਮੁੰਡੇ ਪਤਾ ਕੀ ਕਰਦੇ ਆ? ਇੱਕ ਮਿੰਟ,
ਮੇਰੀ ਗੱਲ ਸੁਣੋ, ਕੁੜੀਆਂ ਨਾਲ ਰਲ ਰਲ ਕੇ ਖੋਹਾਂ ਕਰਾਂਦੀਆਂ,
ਉਹ ਜਿਵੇਂ ਉਹਨਾਂ ਦਾ ਟਾਈਮ ਆ।
ਹਾਂ
ਚਿੱਟਾ ਪੀ ਲੈਂਦੀਆਂ, ਆਪ ਵੀ ਨਾਲ ਰਲ ਰਲ ਕੇ ਖੋਹਾਂ ਕਰਾਂਦੀਆਂ। ਕੀ ਕਰੋਗੇ? ਉਧਰੋਂ ਬੰਦਾ ਭੱਜ ਕੇ ਬਚ ਕੇ ਆਂਦਾ ਵਾ, ਇੱਥੇ ਆ ਕੇ ਉਹ ਅਗਲਾ ਕਹਿੰਦਾ ਮੇਰੇ ਨਾਲ ਖੋਹ ਹੋ ਗਈ।
ਉਹਨਾਂ ਨਾਲ ਮੁੰਡੇ ਆ ਚਾਰ ਚਾਰ
ਕੀ ਕਰਾਂਗੇ ਉਹਦੇ 'ਚ? ਕੋਈ ਵੀ ਨਹੀਂ ਇੱਥੇ ਕਰਦਾ। ਪੁਲਿਸ ਵਾਲੇ ਹੋਣ ਇੱਥੇ ਨਾਲ, ਉੱਥੇ ਦੇਹ ਵਪਾਰ ਦਾ ਧੰਦਾ ਚੱਲਦਾ।
ਸਰ, ਉਹਨਾਂ ਨਾਲ ਚਾਰ ਚਾਰ ਮੁੰਡੇ ਨੇ,
ਚਾਰ ਚਾਰ ਮੁੰਡੇ ਨੇ।
ਇੱਕ ਕੁੜੀ ਦੇ ਮਗਰ।
ਆ ਇਹਨਾਂ ਇਕੱਲੇ ਨਹੀਂ, ਉਹਨਾਂ ਨੂੰ ਵੀ ਲਵਾਉਂਦੀਆਂ।
ਕੁੜੀ ਦੇ ਮਗਰ ਚਾਰ ਚਾਰ ਮੁੰਡੇ ਆ, ਬਸ ਉਹਨੇ ਪੁੱਠੇ ਸਿੱਧੇ ਕੰਮ ਕਰਕੇ ਕੁੜੀ ਨੇ ਜਾਂ ਚੋਰੀਆਂ ਕਰਕੇ ਉਹਨਾਂ ਨੂੰ
ਤੁਸੀਂ ਹਾਂਜੀ ਤੁਸੀਂ ਗੱਲ ਕਰ ਲਓ
ਜਾਂ ਉਹਦੇ ਪਰਸ 'ਚੋਂ
ਖਰਚਾ ਚੱਕਦੀਆਂ ਨੇ।
ਕੀ ਆਹ
ਆਏ ਦਿਨ ਸ਼ਰੇਆਮ ਦੇਖੋ ਚੋਰੀਆਂ ਹੋ ਰਹੀਆਂ ਨੇ, ਚਿੱਟਾ ਪੀ ਰਹੀਆਂ ਨੇ, ਪਤਾ
ATM ਕੱਢ ਲਿਆ, ਪੈਸੇ ਕੱਢ ਲਏ।
ਮੋਬਾਈਲ ਛੀਨ ਲੈਂਦੇ,
ਨਹੀਂ ਸਰਕਾਰ ਕੀ ਸੋਚ ਰਹੀ ਆ। ਇਹ ਨਹੀਂ ਵੀ ਅਸੀਂ ਇਹ ਵੀ ਨਹੀਂ ਕਹਿੰਦੇ ਵੀ ਪੁਲਿਸ ਰਾਊਂਡ ਨਹੀਂ ਮਾਰਦੀ, ਪੁਲਿਸ ਰਾਊਂਡ ਮਾਰਦੀ ਆ, ਪਰ ਉਹਨਾਂ ਦਾ ਕੋਈ ਐਕਸ਼ਨ ਤਾਂ ਲਿਆ ਨਹੀਂ ਜਾਂਦਾ ਨਾ। ਜੇ ਕਿਸੇ ਨੂੰ ਫੜਦੇ ਵੀ ਆ, ਦੋ ਚਪੇੜਾਂ ਮਾਰ ਕੇ ਜਿਹੜੇ ਛੱਡ ਦਿੰਦੇ ਆ, ਉਹਨਾਂ ਨੂੰ ਚਾਰਜ ਕਰਨ, ਉਹਨਾਂ ਨੂੰ ਜੇਲ੍ਹ 'ਚ ਭੇਜਣ, ਠੀਕ ਹੈ ਕਿ ਨਹੀਂ?
ਫੜਦੇ ਨਹੀਂ ਨਾ, ਭੱਜ ਲੈਂਦੀਆਂ ਜੀ।
ਤਾਂ ਹੀ ਡਰ ਪਊਗਾ।
ਬਿਲਕੁਲ।
ਆਏ ਦਿਨ ਇੱਥੇ ਨਵੀਂ ਜਨਰੇਸ਼ਨ ਆ, ਅਸੀਂ ਗੱਡੀ ਲੈ ਕੇ, ਹਾਲਾਂਕਿ ਸਾਡਾ ਟੈਕਸੀਆਂ ਦਾ ਕੰਮ, ਅਸੀਂ ਆ ਕੇ ਗੱਡੀ ਖੜਦੇ ਆ, ਸਾਡੇ ਕੋਲ ਆ ਜਾਂਦੇ ਨੇ, ਹਾਂਜੀ ਦੱਸੋ ਜਾਣਾ, ਦੱਸੋ। ਸ਼ਰੇਆਮ ਉਹਦੇ ਕੋਲੋਂ ਦਿੱਲੀ ਵਾਲਾ ਜੇਪੀ ਰੋਡ ਬਣਾਇਆ ਹੋਇਆ, ਤੇ ਇਹ ਤਾਂ ਮੇਰੇ ਹਿਸਾਬ ਨਾਲ ਅੱਖਾਂ ਹੀ ਮੀਚੀਆਂ ਨੇ ਪ੍ਰਸ਼ਾਸਨ ਦੀਆਂ ਵੀ ਦੇਖ ਹੀ ਨਹੀਂ ਰਿਹਾ।
ਤੁਸੀਂ ਪਰਲੇ ਪਾਸੇ ਔਨ ਕੈਮਰਾ ਕਰਕੇ ਜਾਓ ਤਾਂ ਸਹੀ ਇੱਕ ਵਾਰੀ, ਇੱਧਰ ਦੀ ਘੁੰਮ ਕੇ ਜਾਓ ਔਨ ਕੈਮਰਾ।
ਤੁਸੀਂ ਔਨ ਕੈਮਰਾ ਤੁਹਾਨੂੰ ਅਸੀਂ ਨਾਲ ਲੈ ਚੱਲਦੇ, ਉੱਥੇ ਦਿਖਾ ਦਿੰਨੇ ਆ, ਤੁਹਾਨੂੰ ਦੱਸਣਗੇ ਵੀ ਹਾਂਜੀ ਦੱਸੋ ਇੰਨੇ ਪੈਸੇ, ਆ ਜਾਓ, ਆਓ ਚੱਲੀਏ। ਅਸੀਂ ਅਗਲੇ ਨੂੰ ਕਹੀਦਾ ਵੀ ਸਾਡਾ ਤਾਂ ਟੈਕਸੀਆਂ, ਅਸੀਂ ਇਹ ਕੰਮ ਵਾਲੇ ਹੈ ਨਹੀਂਗੇ।
ਨਹੀਂ, ਇਸ ਚੀਜ਼ ਦੀ ਮੇਰੇ ਕੋਲ ਫੁਟੇਜ ਹੈਗੀ ਹੈ।
ਅਸੀਂ ਨਹੀਂ ਕਰਦੇ, ਅਸੀਂ ਆਟੋ ਚਲਾਉਂਦੇ ਸਾਰੀ ਰਾਤ। ਅਸੀਂ ਨਾ ਅਸੀਂ ਇਹਨਾਂ ਨਾਲ ਕੋਈ ਲੈਣਾ ਨਾ ਇਹਨਾਂ ਨਾਲ। ਸਾਡੇ ਕੋਲ ਆਣਗੀਆਂ, ਫਲਾਣੀ ਥਾਂ ਤੇ ਜਾਣਾ, ਉੱਥੋਂ ਅਸੀਂ ਕੀ ਕਰਨ ਜਾਣਾ ਉੱਥੇ? ਉੱਥੇ ਕੋਈ ਸਮਾਨ ਲੈ ਕੇ ਆਣਾ, ਆਣ ਜਾਣ ਕਰਨਾ। ਕੀ ਸਮਾਨ ਲੈ ਕੇ ਆਣਾ? ਉਹ ਮੁੰਡੇ ਤੋਂ ਥੋੜਾ ਜਿਹਾ ਸਮਾਨ ਚਿੱਟਾ ਲੈ ਕੇ ਆਣਾ। ਸਿੱਧੇ ਹੀ ਕਹਿਣਗੇ, ਅਸੀਂ ਹੱਥ ਜੋੜਦੀ ਤੇ ਜਾਓ ਜੀ ਜਾਓ, ਗਾਂਹ ਜਾਓ, ਹੋਰ ਕੋਈ ਆਟੋ ਕਰ ਲਓ ਇੱਥੇ।
ਅੱਛਾ
ਅਸੀਂ ਤੁਹਾਨੂੰ ਇੱਥੇ ਤੱਕ ਦੱਸੀਏ, ਪਰਸੋਂ ਚੌਥੇ ਆ ਵੀਰ ਨੇ ਥੱਪੜ ਵੀ ਮਾਰੇ ਇੱਕ ਦੇ, ਉਹ ਉਲਟਾ ਪੈ ਗਈ ਇਹਨੂੰ,
ਅੱਛਾ
ਗਲ ਪੈਂਦੀਆਂ ਨੇ, ਕਿਉਂ ਨਹੀਂ ਜਾਂਦੇ?
ਗਲ ਪੈ ਗਈ ਇਹਦੇ।
ਤੈਨੂੰ ਪੈਸੇ ਨਹੀਂ ਦੇ ਰਹੀ ਕਹਿੰਦੀ ਮੈਂ।
ਇਹ ਕਹਿੰਦੀ ਚੱਲ ਇੱਥੋਂ ਦੀ। ਇਹ ਕਹਿੰਦਾ, ਬਾਈ ਕਹਿੰਦਾ ਚੱਲ ਇੱਥੇ ਕੀ ਕਰਦਾ? ਬਾਈ ਕਹਿੰਦਾ ਚੱਲ ਇੱਥੇ ਕੀ ਕਰਦੀ ਆ ਤੂੰ? ਇਹਦੇ ਗਲ ਪੈ ਗਈ ਤੇ ਤੂੰ ਅੱਡਾ ਖਰੀਦਿਆ ਵਾ ਤੂੰ ਇੱਦਾਂ, ਮੈਂ ਤੇਰੀ ਕੰਪਲੇਂਟ ਕਰਾਂਗੀ ਪੁਲਿਸ ਵਾਲਿਆਂ ਨੂੰ, ਤੇਰੀ ਮੈਂ ਫਲਾਣਾ ਕਰਾਂਗੀ, ਤੈਨੂੰ ਅੰਦਰ ਕਰਾ ਦਾਂਗੀ।
ਅੱਛਾ, ਅੱਗੇ ਧਮਕੀ।
ਉੱਤੋਂ ਧੌਂਸ ਸਾਈਡ ਤੇ ਹੋਇਆ, ਉੱਤੋਂ
ਹਾਂ, ਧਮਕੀ ਦੇ ਮੁੰਡੇ
ਉਹ ਤਾਂ
ਧੌਂਸ
ਉਹਨਾਂ ਨਾਲ ਸਰ ਮੁੰਡੇ ਨੇ ਚਾਰ ਚਾਰ, ਉਹਨਾਂ ਨੂੰ ਸਮਾਨ ਲਵਾਉਂਦੀਆਂ ਨੇ ਉਹ।
ਧਮਕੀਆਂ ਦਿੰਦੀਆਂ ਨੇ ਵੀਰੇ।
ਇਹ ਨਹੀਂ ਕਿ ਉਹਨਾਂ ਨੂੰ ਸਮਾਨ ਨਹੀਂ ਲਵਾਉਂਦੀਆਂ, ਆਪਣਾ ਕੰਮ ਕਰਕੇ ਉਹਨਾਂ ਨੂੰ ਵੀ ਲਵਾਉਂਦੀਆਂ ਨੇ।
ਉਹਨਾਂ ਨੂੰ ਵੀ ਲਵਾਉਂਦੀਆਂ, ਛਾਂਗ ਦੇਣਾ।
ਇੱਥੋਂ ਭਈਆ ਲੈ ਗਈ, ਮੰਨ ਲਓ ਭਈਏ ਨੂੰ ਸਾਰਾ ਖੋਲਿਆ, ਹੁਣ ਡਰਦਾ ਮਾਰਾ ਉਹ ਥਾਣੇ 'ਚ ਅਸੀਂ ਪੱਲੋ ਚੌਂਕੀ ਭੇਜ ਵੀ ਦਿੱਤਾ ਉਹਨੂੰ। ਉਹ ਕਹਿੰਦਾ ਡੱਬਾ ਲਿਆਓ, ਬਿੱਲ ਲਿਆਓ, ਉਹ ਕਹਿੰਦਾ ਬਿਹਾਰ 'ਚ ਪਿਆ ਵਾ। ਉਹ ਡਰਦੇ ਮਾਰੇ ਉਹ ਉਲਟਾ ਕਹਿੰਦਾ ਅਗਲੇ ਨੂੰ, ਮੈਂ ਪਿੰਡ ਚੱਲਿਆ ਵਾਂ, ਮੇਰੀਆਂ ਦੋ ਦਿਹਾੜੀਆਂ ਖਰਾਬ ਹੋਣੀਆਂ ਨੇ।
ਤੂੰ ਇਹਦੇ ਕੋਲ ਕੀ ਕਰਨ ਚਲਾ ਗਿਆ ਸੀ?
ਉਹ ਚੁੱਪ ਕਰਕੇ ਨਿਕਲ ਜਾ, ਉਹਨਾਂ ਇਸ ਤਰ੍ਹਾਂ ਹੌਸਲਾ ਵੱਧ ਗਿਆ।
ਹਾਂ,
ਸਰ ਨਵੇਂ ਪੰਜਾਬੀ ਨਾਲ ਘੱਟ ਹੁੰਦਾ ਜੀ, ਇਹ ਪ੍ਰਵਾਸੀਆਂ ਨਾਲ ਜ਼ਿਆਦਾ ਹੁੰਦਾ।
ਪੰਜਾਬੀ ਬੰਦੇ ਨਾਲ ਵੀ ਹੋਈ ਜਾ ਰਹੀ ਹੈ ਇਹ ਚੀਜ਼।
ਜਿਹੜੇ ਭਾਜੀ ਸੁਣੋ ਮੇਰੀ ਗੱਲ, ਜਿਹੜੇ ਆਪਣੇ ਇੱਥੇ ਦੇ ਲੋਕਲ ਹੈ ਨਾ ਜੀ,
ਪੰਜਾਬੀ ਨਾਲ ਉਹਦੇ ਨਾਲ ਹੁੰਦਾ ਜਿਹੜਾ ਅਣਜਾਣ ਆ ਜੀ ਉਹ ਇਸ ਜਗ੍ਹਾ
ਇਹ ਪਿੰਡਾਂ ਪੁੰਡਾਂ
ਜਿਹੜੇ ਇਹਨਾਂ ਦਾ ਭੇਤੀ ਨੇ, ਲੋਕਲ ਨੇ ਜਿਹੜੇ ਇੱਥੇ ਦੇ, ਉਹ ਨਹੀਂ ਆਉਂਦੇ ਇਹਨਾਂ ਦੇ ਡਿੱਕੇ।
ਤੋਂ।
ਹੁਣ ਸਮਝ ਲਓ ਜਿਹਨੇ ਅੰਮ੍ਰਿਤਸਰ ਜਾਣਾ, ਉਹ ਪਰਲੇ ਪਾਸੇ ਉੱਤਰ ਗਿਆ, ਇੱਧਰੋਂ ਆਈ ਬੱਸ ਸਮਰਾਲਾ ਚੌਂਕ ਵੱਲੋਂ, ਪਰਲੇ ਪਾਸੇ ਉੱਤਰੇ ਸਾਰ ਤਾਂ ਨਾਲ ਹੀ ਤਾਂ ਖੜੀਆਂ ਨੇ ਉਹ ਬੱਸ ਇੱਦਾਂ ਖੜੀ, ਉਹਨਾਂ ਨਾਲ ਹੀ ਗੁੱਟ ਫੜ ਲੈਂਦੀਆਂ।
ਨਾਲ ਤਾਂ ਪਾ ਲੈਣਾ ਨੇ।
ਉਹਨਾਂ ਨੇ ਕਹਿਣਾ ਆਓ ਜੀ ਆਪਾਂ ਚੱਲਦੇ ਆਂ, ਬਿਲਕੁਲ ਚੱਲਦੇ ਆਂ ਜੀ।
ਅਗਲਾ ਕਹਿੰਦਾ ਯਾਰ ਗਰਮ ਆ, ਤੱਤੇ ਆ, ਭਰੇ ਪਏ ਆ, ਚੱਲ ਯਾਰ ਕਿੰਨੇ ਇੰਨੇ, ਚਲੋ ਜੀ।
ਉਹ ਕਹਿੰਦੀ ਆ ਜੀ।
ਫੇਰ ਉਹਨਾਂ ਨੂੰ ਮੁੰਡੇ ਆ ਗਏ ਉੱਤੋਂ, ਉਹ ਚਲੇ ਗਈ ਆਪਣਾ ਕੰਮ ਕਰਵਾ ਰਹੇ ਉਹ। ਉੱਤੋਂ ਮੁੰਡਿਆਂ ਦੇ ਚਾਰ ਜਣੇ ਤਿੰਨ ਜਣੇ, ਓਏ ਕੀ ਕਰਦਾ ਸਾਲਿਆ ਇੱਥੇ? ਉਹ ਕੁੜੀ ਕਹਿੰਦੀ ਆਏ ਮੈਨੂੰ ਫੜ ਲਿਆ ਨੇ, ਮੈਨੂੰ ਮਾਰਤਾ, ਦੱਸੋ।
ਉਹ ਡਰਦਾ,
ਅੱਛਾ,
ਪੈਸੇ ਦਿੰਦੇ ਡਰਦੇ ਮਰੇ, ਲੈ ਜਾ ਭੱਜ
ਹਾਂ, ਉਹ ਡਰਦਾ ਮਾਰਾ ਉਹ ਡਰ ਜਾਂਦਾ।
ਬਲੈਕਮੇਲਿੰਗ ਹੁੰਦੀ ਆ
ਸਾਡਾ ਕਿਹੜਾ
ਉਹ ਕਹਿੰਦਾ ਮੈਨੂੰ ਘਰ ਨਾ ਕਰ ਮੇਰੇ ਘਰ।
ਵੀਰੇ, ਬਲੈਕਮੇਲਿੰਗ।
ਅੱਛਾ, ਦੇਹ ਵਪਾਰ ਦੇ ਧੰਦੇ ਦੇ ਨਾਂ ਤੇ ਵੀ ਬਲੈਕਮੇਲਿੰਗ ਚੱਲ ਰਹੀ ਹੈ।
ਇਹ ਵੀ ਚੱਲਦਾ ਜੀ, ਆਹ ਤਾਂ ਮੇਨ ਪ੍ਰੋਬਲਮ ਆ।
ਆਏ ਮੈਨੂੰ ਮਾਰਤਾ, ਮੈਨੂੰ ਧੱਕਾ ਕਰ ਰਿਹਾ, ਮੈਂ ਨਾ ਤੇਰੇ ਤੇ ਮੈਂ ਹੁਣ ਪਰਚਾ ਪਾਉਣੀ ਆ,
ਹੁਣ ਇੱਕ ਦੇ ਪੈਸੇ ਖੋਹ ਕੇ ਲੈ ਗਏ,
ਉਹ ਡਰ ਜਾਂਦਾ ਅਗਲਾ।
ਆਹ ਦੇਖੋ ਪਰਚਾ ਪਾਉਣੀ ਆ ਤੇਰੇ ਤੇ।
ਸਾਰਾ ਕੁਝ ਪੈਸੇ ਖੋਹ ਕੇ ਕਨੈਕਟਰ ਆ ਬੱਸ।
ਆਜੋ ਇੱਧਰ, ਆਜੋ ਇੱਧਰ ਆਜੋ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਮਿਤਾ।
ਅੱਛਾ, ਤੁਸੀਂ ਕੀ ਕਰਦੇ ਹੋ?
ਕਨੈਕਟਰੀ ਕਰਦਾ ਬੱਸ।
ਕੰਡਕਟਰ ਹੋ ਤੁਸੀਂ। ਕੀ ਹੋਇਆ ਤੁਹਾਡੇ ਨਾਲ?
ਮੇਰੇ ਨਾਲ ਨਹੀਂ ਹੋਇਆ, ਇੱਕ ਬੱਸ ਤੇ ਉਤਰਿਆ ਮੁੰਡਾ, ਉਹਦਾ ਸਾਰਾ ਕੁਝ ਮੋਬਾਈਲ, ਪਰਸ, ਪੈਸੇ, ਉਹ ਰੋਂਦਾ ਪਿਆ ਵਿਚਾਰਾ।
ਇਸ ਟਾਈਮ?
ਹਾਂਜੀ।
ਹੁਣੇ?
ਹਾਂਜੀ, ਆ ਹੁਣ ਐਨੂੰ ਗਿਆ। ਸਾਰਾ ਸਾਰਾ ਕੁਝ ਸਾਰਾ ਕੁਝ ਸਾਰਾ ਕੁਝ ਲੈ ਗਿਆ।
ਕੈਮਰਾ ਜਾਓ ਇੱਕ ਵਾਰੀ।
ਉਹ ਖੜੀ ਆ ਘੱਟੋ ਘੱਟ 8-9 ਜਾਣੀਆਂ। ਉਹ ਕਹਿੰਦਾ ਮੈਂ
ਅੱਛਾ, ਇਹ 8-9 ਕੁੜੀਆਂ ਇਕੱਠੀਆਂ ਹੋ ਕੇ ਖੋਹ ਲੈਂਦੀਆਂ?
8-9 ਕੁੜੀ ਆ। ਉਹ ਕਹਿੰਦਾ ਮੈਂ ਕੀ ਕਵਾਂ, ਮੇਰੀ ਬੇਇੱਜ਼ਤੀ ਹੋਊ, ਫੌਜੀ ਬੰਦਾ ਮੈਂ।
ਥੱਪੜ ਮਾਰਦੇ ਆ, ਡਰਦਾ ਜਾਂਦਾ ਨਹੀਂ ਵੀ ਥਾਣੇ ਵਾਲੇ ਕਹਿਣਗੇ ਤੂੰ ਕੀ ਕਰਨ ਗਿਆ ਸੀ ਓਏ, ਕੀ ਕਰਨ ਗਿਆ ਸੀ ਉੱਥੇ ਤੂੰ? ਅਗਲੇ ਡਰ ਜਾਂਦਾ, ਉਹ ਨਹੀਂ ਭਾਈ ਮੈਂ ਨਹੀਂ ਜਾਣਾ, ਲੈ ਆ ਲੈ ਆ ਸਾਰਾ ਕੁਝ।
ਉੱਥੇ ਕਰਨ ਕੀ ਗਿਆ?
ਤੂੰ ਕੀ ਕਰਨ ਗਿਆ ਉੱਥੇ?
ਅਗਲਾ ਡਰਦਾ ਮੇਰੇ ਘਰ ਨਾਲ ਗੱਲ ਪਹੁੰਚ ਜੇ।
ਹਾਂ।
ਉਹ ਇੱਜ਼ਤ ਦਾ ਮਾਰਾ ਅਗਲਾ ਕਹਿੰਦਾ ਕੋਈ ਨਹੀਂ, ਮੋਬਾਈਲ ਗਿਆ, ਪੈਸੇ, ਕੋਈ ਗੱਲ ਨਹੀਂ।
ਉੱਤੋਂ ਦੇ ਪੈਂਦੇ ਆ ਵੀ ਤੂੰ ਸਾਲਾ ਉੱਥੇ ਕੀ ਕਰਨ ਗਿਆ, ਮਾਰਦੇ ਅਗਲੇ, ਤੂੰ ਕੀ ਕਰਨ ਗਿਆ ਸੀ ਉੱਥੇ?
ਇਹਨਾਂ ਦੇ
ਅਗਲਾ ਕਹਿੰਦਾ ਯਾਰ ਮੈਂ ਚਲਾ ਗਿਆ, ਗਲਤੀ ਹੋ ਗਈ ਜੀ।
ਭਰਿਆ ਹੁੰਦਾ ਵਾ ਇੰਨੇ ਜੀ, ਉਹਦੇ ਪੈਸੇ ਕੱਢ ਲੈਂਦੀਆਂ, ਬਟੂਆ ਕੱਢ ਲਿਆ।
ਫੌਜੀ ਦਾ ਆਇਡੈਂਟੀ ਕਾਰਡ ਆ, ਕੁਛ ਆ, ਉਹਨਾਂ ਨੇ ਖੋਹ ਕੇ ਸਿੱਟ ਦੇਣਾ। ਉਹਨਾਂ ਨੂੰ ਇਹ ਨਹੀਂ ਕਿ ਫੌਜੀ ਦਾ ਆਇਡੈਂਟੀ ਕਾਰਡ ਆ।
ਫੌਜੀ ਨਾਲ ਹੋਇਆ?
ਜੀ, ਫੌਜੀ ਨਾਲ ਹੋਇਆ ਜੀ।
ਆਇਡੈਂਟੀ ਕਾਰਡ ਕੱਢ ਕੱਢ ਕੇ ਸਿੱਟ ਦਿੰਦੇ ਵੀਰੇ, ਕੀ ਕਰੋਗੇ?
ਚਲੇ ਜਾਓ, ਰਿਕਾਰਡ ਚੈੱਕ ਕਰ ਲਓ, ਚਾਰ ਪੰਜ ਕੰਪਲੇਂਟਾਂ ਇਸ ਮਹੀਨੇ ਫੌਜੀਆਂ ਦੀਆਂ ਨੇ।
ਫੌਜੀਆਂ ਦੀਆਂ ਆਉਣੀਆਂ
ਇਹ ਹਰ ਰੋਜ਼ ਕਿੰਨੇ ਕ ਜਿਹੜਾ ਇਹ ਗਰੋਹ ਹੈ, ਕਿੰਨਾ ਕੁ ਵੱਧਦਾ ਜਾ ਰਿਹਾ?
ਭਾਜੀ, ਘੱਟੋ ਘੱਟ 20 ਤੋਂ 25 ਹੋਣੀਆਂ ਨੇ, 20 ਤੋਂ 25, 25।
ਹੋਇਆ, ਮੇਰਾ ਪਰਸ ਚੋਰੀ ਕੀਤਾ ਇੱਥੇ ਹੀ ਇਹਨਾਂ ਨੇ, ਠੀਕ ਹੈ ਕਿ ਨਹੀਂ? ਪਤਾ ਵੀ ਨਹੀਂ ਲੱਗਣ ਦਿੱਤਾ, ਠੀਕ ਆ। ਮੈਂ ਪੁਲਿਸ ਵਾਲਿਆਂ ਨੂੰ ਫੜਾਈ ਵੀ, ਉਹਨਾਂ ਨੇ ਕੁੱਟ ਕੇ ਉਹਦੇ ਚੋਂ ਪੈਸੇ ਵੀ ਮਾੜੇ ਮੋਟੇ ਦਵਾਤੇ, ਪਰ ਉਹ ਆਈਡੀਆਂ ਨਹੀਂ ਮਿਲੀਆਂ ਮੇਰੀਆਂ। ਪਤਾ ਨਹੀਂ ਪਰਸ ਕਿੱਥੇ ਸਿੱਟਿਆ ਉਹਨੇ, ਕਿੱਥੇ ਨਹੀਂ ਸਿੱਟਿਆ।
ਪਾਸਪੋਰਟ ਵੀ ਜਾ ਸਕਦਾ ਸੀ।
ਮੇਰਾ ਉਹਦੇ ਵਿੱਚ ਡਰਾਈਵਿੰਗ ਲਾਇਸੈਂਸ ਸੀ ਇੱਥੇ, ਠੀਕ ਆ, ਇੰਡੀਆ ਦਾ ਡਰਾਈਵਿੰਗ ਲਾਇਸੈਂਸ ਸੀ, ਆਧਾਰ ਕਾਰਡ, ਪੈਨ ਕਾਰਡ, 8500 ਰੁਪਈਆ ਸੀ, ਜਿਹਦੇ ਵਿੱਚ ਉਹ ਪੁਲਿਸ ਨੇ 2000 ਰੁਪਈਆ ਬਰਾਮਦ ਵੀ ਕਰਾਇਆ, ਠੀਕ ਆ, ਪਰ ਉਹ 2000 ਚੋਂ ਵੀ ਮੈਨੂੰ ਕੱਖ ਨਹੀਂ ਮਿਲਿਆ। ਉਹ 2000 ਦੇ ਵਿੱਚੋਂ ਵੀ ਮੈਨੂੰ ਕੱਖ ਨਹੀਂ ਮਿਲਿਆ। ਮੇਰਾ 8500 ਰੁਪਈਆ ਸੀ। ਉਹ ਕੁੜੀ ਇੱਥੇ ਪਿੱਛੇ ਇੱਥੇ ਰਹਿੰਦੀ ਆ, ਉਹ ਤੋਂ ਉਹਨਾਂ ਨੇ ਬਰਾਮਦ ਵੀ ਕਰਾਇਆ, ਕਿਉਂਕਿ ਮੈਂ ਹੁਲੀਆ ਦੱਸਿਆ ਵੀ ਇਹੋ ਜਿਹੀ ਸੀ ਇੱਥੇ, ਠੀਕ ਹੈ ਕਿ ਨਹੀਂ? ਮੇਰੇ ਨਾਲ ਮੇਰਾ ਪਰਸ ਚੱਕ ਕੇ ਲੈ ਗਈ। ਮੇਰੀ ਗੱਡੀ ਦੀ ਆਰਸੀ ਹਜੇ ਤੱਕ ਵੀ ਨਹੀਂ ਮੇਰੇ ਤੋਂ ਬਣਵਾ ਹੋਈ, ਠੀਕ ਆ। ਗੱਡੀ ਦੀ ਆਰਸੀ, ਆਧਾਰ ਕਾਰਡ, ਪੈਨ ਕਾਰਡ, 8500 ਰੁਪਈਆ ਮੈਨੂੰ ਨਹੀਂ ਮਿਲਿਆ। ਜਿਹੜਾ 2000 ਪੁਲਿਸ ਨੇ ਬਰਾਮਦ ਕਰਾਇਆ, ਉਹ ਮੰਨ ਵੀ ਗਈ ਵੀ ਹਾਂ, ਕਿਉਂਕਿ ਇੱਥੇ ਫੜ ਲਿਆ ਸੀ ਮੈਂ ਉਹਦੇ ਨਾਲ ਵਾਲਿਆਂ ਨੂੰ ਫੜ ਲਿਆ ਇੱਥੇ ਵੀ ਤੁਹਾਡੇ ਨਾਲ ਕੋਈ ਕੁੜੀ ਸੀ, ਉਹ ਮੇਰੀ ਗੱਡੀ 'ਚੋਂ ਪਰਸ ਚੱਕ ਕੇ ਲੈ ਗਈ ਮੇਰੇ। ਮੈਂ ਇੱਕਣੀ ਗੱਡੀ ਜਿਵੇਂ ਆ ਹੁਣ ਇੱਥੇ ਖੜੀ ਆ, ਮੈਂ ਕਿਸੇ ਬੰਦੇ ਨਾਲ ਗੱਲਾਂ ਕਰਨ ਲੱਗ ਗਿਆ, ਉਹਨੇ ਗੱਡੀ 'ਚੋਂ ਚੱਕ ਕੇ ਲੈ ਗਈ। ਉਹ ਕੁਦਰਤੀ ਆ ਸਾਹਮਣੇ ਆ ਹੋਟਲ ਦੇ ਕੈਮਰੇ 'ਚ ਉਹ ਕੁੜੀ ਆ ਗਈ, ਅਸੀਂ ਵਾਚ ਕੀਤੀ। ਉਹ ਕਹਿੰਦੇ ਪਿੱਛੇ ਮਹੱਲੇ 'ਚ ਰਹਿੰਦੀ ਆ। ਅਸੀਂ ਉਹਨੂੰ ਘੰਟੇ ਕੁ ਬਾਅਦ ਉਹ ਇੱਥੇ ਆ ਗਈ ਮੁੰਡੇ ਲੈ ਕੇ, ਅਸੀਂ ਉਹਨੂੰ ਫੜ ਲਿਆ, ਪੁਲਿਸ ਨੂੰ ਕਾਲ ਕੀਤੀ, ਪੁਲਿਸ ਵਾਲੇ ਆਏ, ਪੁਲਿਸ ਵਾਲਿਆਂ ਨੇ ਵੀ ਉਹਦੇ ਚਾਰ ਚਪੇੜਾਂ ਮਾਰੀਆਂ, ਨਾਲ ਉਹਦੇ ਮੁੰਡਾ ਸੀ, ਮੁੰਡੇ ਨੂੰ ਤਾਂ ਇੱਥੇ ਜਿਹੜੇ ਉਹਦੇ ਕਣਕੂ ਕਹਿਤਾ ਵੀ ਨਹੀਂ ਇਹ, ਮੈਂ ਕਿਹਾ ਵੀ ਇਹ ਨਾਲ ਨਹੀਂ ਸੀ ਉਦੋਂ, ਕੁੜੀ ਨੇ ਚੱਕਿਆ ਉਹ। ਚਲੋ ਉਹਨੂੰ ਕੁੜੀ ਨੂੰ ਥਾਣੇ ਲੈ ਗਏ, ਠੀਕ ਆ। ਉਦੋਂ ਬਾਅਦ ਮੈਨੂੰ ਨਹੀਂ ਪਤਾ ਕੀ ਹੋਇਆ ਕੀ ਨਹੀਂ ਹੋਇਆ। ਜਿਹੜਾ 2000 ਕੁੜੀ ਕੋਲੋਂ ਫੜਿਆ ਸੀਗਾ, ਮੈਨੂੰ ਤਾਂ ਉਹ ਵੀ ਨਹੀਂ ਮਿਲਿਆ।
ਪਰ ਸਰ, ਇੱਕ ਮੈਂ ਗੱਲ ਦੱਸਦਾ ਜੀ, ਇਹ ਪ੍ਰਸ਼ਾਸਨ ਆਪਣੇ ਕੰਨੀਓਂ ਪੂਰਾ ਜ਼ੋਰ ਲਾ ਰਿਹਾ ਜੀ।
ਪ੍ਰਸ਼ਾਸਨ ਜ਼ੋਰ ਲਾ
ਪ੍ਰਸ਼ਾਸਨ ਕੰਨੀ ਸਰ ਕੋਈ ਕਮੀ ਨਹੀਂ, ਅਸੀਂ ਦੇਖਦੇ ਹਾਂ, ਮੈਨੂੰ 15 ਸਾਲ ਹੋ ਗਏ ਸਾਡੇ 'ਚ। ਪ੍ਰਸ਼ਾਸਨ ਆਪਣੇ ਕੰਨੀਓਂ ਪੂਰਾ ਜ਼ੋਰ ਲਾ ਰਿਹਾ ਜੀ।
ਹੱਥ ਨਹੀਂ ਆਉਂਦੀਆਂ ਪਰ
ਉਹ ਇੰਨੀਆਂ ਚਲਾਕ ਨੇ ਜੀ,
ਕਿਉਂਕਿ ਹੁਣ ਗਲੀ ਗਲੀ ਦੀਆਂ ਭੇਤੀ ਹੋ ਗਈਆਂ ਵੀ ਤੁਹਾਡਾ ਪਰਸ ਕੱਢਿਆ, ਮਿੰਟ 'ਚ ਹੀ ਗਲੀ 'ਚ ਗਾਇਬ। ਹੁਣ ਦੇਖੋ ਪੁਲਿਸ ਆਉਂਦਾ ਆ, ਉਹ ਆਪਣੇ ਕਨਵੈਂਸ ਤੇ ਹੀ ਆਉਣਗੇ ਨਾ। ਰਾਤ ਨੂੰ ਹੁਣ ਮਗਰ ਤਾਂ ਕਿਸੇ ਦੇ ਨਹੀਂ ਭੱਜਿਆ ਜਾ ਸਕਦਾ ਹਨੇਰੇ 'ਚ, ਉਹ ਆਪਣੇ ਕਨਵੈਂਸ ਤੇ ਆਉਂਦੇ ਆ, ਗੇੜੇ ਮਾਰਦੇ ਆ। ਇਹ ਨਹੀਂ ਵੀ ਉਹ ਗੇੜਾ ਨਹੀਂ ਮਾਰਦੇ, ਪੁਲਿਸ ਵਾਲੇ ਗੇੜਾ ਮਾਰਦੇ ਆ, ਭਜਾਉਂਦੇ ਵੀ ਆ, ਜੇ ਕੋਈ ਮਿਲ ਜੇ ਗਾਲਾਂ ਕੱਢ ਕੇ ਭਜਾਉਂਦੇ ਆ। ਤੇ ਪਰ ਉਹ ਪੁਲਿਸ ਦੇ ਹੂਟਰ ਸੁਣਦੇ ਸਾਰ ਹੀ ਭੱਜ ਜਾਂਦੀਆਂ ਨੇ। ਪੁਲਿਸ ਵੀ ਵਿਚਾਰੀ ਕੀ ਕਰੇ? ਇਹ ਤਾਂ ਜੇ ਪੁਲਿਸ ਨੇ ਇਹਨਾਂ ਨੂੰ ਨੱਥ ਪਾਉਣੀ ਹੈ ਤਾਂ ਸਿਵਲ ਡਰੈਸ 'ਚ ਆਉਣ ਇੱਥੇ, ਸਿਵਲ ਡਰੈਸ 'ਚ ਆ ਕੇ ਉਹਨਾਂ ਨੂੰ ਫੇਰ ਅਰੈਸਟ ਕੀਤਾ ਜਾ ਸਕਦਾ।
ਸਰ, ਖੜਦੇ, ਫੜੀਆਂ ਵੀ ਸੀ ਪਿੱਛੇ ਜਿਹੇ, ਸਿਵਲ ਡਰੈਸ 'ਚ ਆ ਕੇ ਖੜੇ ਇੱਥੇ।
ਉਹਨਾਂ ਦੇ ਸਰੀਰ ਕਿਹੋ ਜਿਹੇ ਨੇ, ਉਹ ਕਹਿੰਦੇ ਕਿਤੇ ਉਹ ਮਰਨਾ। ਆਹ ਦੇਖ ਲਓ, ਆਹ ਦੇਖੋ ਜੀ।
ਕੈਮਰਾ ਦੇਖੋ, ਆਹ ਦੇਖੋ, ਕੈਮਰਾ ਮਾਰੋ ਇੱਧਰ। ਆਹ ਦੇਖੋ।
ਵੀ ਦੇਖੋ ਕਿੰਜ ਸ਼ਰੇਆਮ ਇੱਥੇ ਰੋਡ ਤੇ ਘੁੰਮਿਆ ਜਾ ਰਿਹਾ ਹੈ, ਨੱਥ ਨਹੀਂ ਪੈ ਰਹੀ ਪੁਲਿਸ ਦੇ ਵੱਲੋਂ। ਲੋਕਾਂ ਦੇ ਵੱਲੋਂ ਜਿਹੜੀ ਇੰਨੀ ਕੰਪਲੇਂਟ ਕੀਤੀ ਜਾ ਰਹੀ ਹੈ, ਦੱਸੋ ਆਮ ਜਨਤਾ ਦੇ ਨਾਲ ਇਹ ਧੱਕਾ ਹੋ ਰਿਹਾ ਜੀ। ਆਮ ਜਨਤਾ ਪਰੇਸ਼ਾਨ ਪਈ ਹੈ। ਮੈਂ ਕਹਿੰਦਾ ਵੀ ਤੁਸੀਂ ਇਹ ਵਰਡ ਸ਼ਾਇਦ ਕੁਝ ਕੌੜਾ ਲੱਗ ਸਕਦਾ ਲੋਕਾਂ ਨੂੰ, ਤੁਸੀਂ ਆਪਣੀ ਭੈਣ ਬੇਟੀ ਨਾਲ ਇੱਥੇ ਨਹੀਂ ਆ ਸਕਦੇ।
ਨਹੀਂ ਆ ਸਕਦੇ ਜੀ, ਨਹੀਂ ਆ ਸਕਦੇ। ਪੈਸੇਂਜਰ ਦੇ ਸਾਹਮਣੇ ਸ਼ਰਮ ਆਉਂਦੀ ਆ, ਕਿਸੇ ਪੈਸੇਂਜਰ ਨੂੰ ਡ੍ਰੌਪ ਕਰਨ ਆਈਦਾ, ਇੱਥੇ ਗੱਡੀ ਕੋਲੇ ਆ ਕੇ ਖੜਨਗੇ, ਹਾਂ ਦੱਸ ਜਾਣਾ। ਤਾਂ ਹੁਣ ਉਹ ਕਿਸੇ ਦੀ ਲੇਡੀਜ਼ ਸਵਾਰੀ ਆ ਨਾਲ, ਤਾਂ ਸਾਡੇ ਵਰਗਿਆਂ ਦੇ ਵੀ ਕਰੈਕਟਰ ਤੇ ਉਂਗਲ ਚੱਕ ਹੁੰਦੀ ਆ ਨਾ ਵੀ ਪਤਾ ਨਹੀਂ ਇਹ ਵੀ ਇਹੋ ਜਿਹੇ ਆ ਤਾਂ ਇਹਨੇ ਆਉਂਦੇ ਨੇ। ਪਰ ਆਹ ਦੇਖੋ ਹੁਣ ਤੁਸੀਂ ਕੈਮਰਾ ਘੁਮਾ ਕੇ ਦੇਖੋ, ਅਵਾਰਾ ਗਾਵਾਂ ਵਾਂਗੂ ਇੱਥੇ ਫਿਰਦੀਆਂ ਨੇ, ਅਵਾਰਾ ਪਸ਼ੂ ਫਿਰਦੇ ਹੁੰਦੇ, ਇੱਕ ਕੁੜੀਆਂ ਫਿਰ ਰਹੀਆਂ ਨੇ ਇੱਥੇ ਸਾਰੀਆਂ ਚਿੱਟੇ ਵਾਲੀਆਂ। ਉਹ ਸਾਹਮਣੇ ਕੈਮਰਾ ਲੈ ਕੇ ਚੱਲੋ, ਦੇਖੋ ਉਹ ਸਾਰੀਆਂ ਇਹ ਕੰਮ ਵਾਲੀਆਂ ਨੇ ਸਾਹਮਣੇ ਤੁਸੀਂ, ਨਾਲ ਹਰੇਕ ਦੇ ਤਿੰਨ ਤਿੰਨ ਚਾਰ ਚਾਰ ਮੁੰਡੇ ਆ, ਉਹ ਜਿਹੜੀਆਂ ਖੜੀਆਂ ਨੇ।
ਪੰਜ ਮੁੰਡੇ ਆ ਨਸ਼ੇ ਵਾਲੇ, ਚਿੱਟਾ ਪੀਂਦੇ ਸਾਰੇ, ਚਿੱਟਾ ਪੀਣ ਵਾਲੇ ਆ। ਮਿੰਟ 'ਚ ਮਾਰਦੇ ਤਾਂ ਆ ਗਏ, ਚਿੱਟਾ ਸਮਾਨ ਸਮੂਨ ਲਾਉਂਦੇ।
ਬਹੁਤ ਬਹੁਤ ਸ਼ੁਕਰੀਆ ਤੁਹਾਡੇ ਸਭ ਦਾ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਵਾਜ਼ ਚੱਕੀ ਹੈ। ਮੈਂ ਇਕੱਲਾ ਖੜ੍ਹ ਕੇ ਇੱਥੇ ਦੱਸ ਰਿਹਾ ਸੀਗਾ ਵੀ ਕਿੰਜ ਮਾਹੌਲ ਹੈ, ਕੀ ਬਣਿਆ ਜਾ ਰਿਹਾ, ਕੀ ਹੋ ਰਿਹਾ, ਪਰ ਤੁਸੀਂ ਆਏ, ਤੁਸੀਂ ਆਵਾਜ਼ ਚੱਕੀ। ਅਸੀਂ ਪੱਤਰਕਾਰ ਖਾਲੀ ਕੁਝ ਨਹੀਂ ਕਰ ਸਕਦੇ, ਅਸੀਂ ਸਿਰਫ ਇੱਕ ਖਾਲੀ ਇੱਕ ਡੰਡਾ ਹੱਥ 'ਚ ਫੜ ਕੇ ਤੇ ਬੋਲ ਸਕਦੇ ਹਾਂ, ਪਰ ਜਿਹੜੀ ਆਵਾਜ਼ ਹੈ ਉਹ ਆਮ ਜਨਤਾ ਨੇ ਚੱਕਣੀ ਹੈ। ਸਾਡੇ ਚੈਨਲ ਦਾ ਨਾਮ ਟਰੁੱਥ ਲਾਈਨ ਪੰਜਾਬ ਹੈ। ਟਰੁੱਥ ਲਾਈਨ ਦਾ ਮਤਲਬ ਹੋਇਆ ਸੱਚ ਦਾ ਰਾਹ। ਅਸੀਂ ਸੱਚੇ ਰਾਹ ਤੇ ਹੀ ਪਾਉਣਾ ਹੈ ਪੰਜਾਬ ਨੂੰ। ਅਸੀਂ ਨਹੀਂ ਚਾਹੁੰਦੇ ਵੀ ਜੋ ਹੋ ਰਿਹਾ ਹੈ ਉਹ ਲੁਕਾਇਆ ਜਾਵੇ, ਛੁਪਾਇਆ ਜਾਵੇ, ਵੀਡੀਓ ਡਿਲੀਟ ਕੀਤੀਆਂ ਜਾਣ। ਮੈਂ ਇੱਥੇ ਤੱਕ ਸੁਣਿਆ ਵੀ ਲੋਕ ਪੈਸੇ ਲੈ ਕੇ ਹੋਟਲਾਂ ਵਾਲਿਆਂ ਤੋਂ ਤੇ ਵੀਡੀਓ ਡਿਲੀਟ ਕਰ ਦਿੰਦੇ ਨੇ। ਸਾਨੂੰ ਹੋਟਲ ਵਾਲਾ ਚਾਹੇ 1 ਕਰੋੜ ਦੇ ਦੇਵੇ, ਅਸੀਂ ਇਹ ਵੀਡੀਓ ਪਾਵਾਂਗੇ, ਸਾਡੀ ਵੀਡੀਓ ਚੱਲੇਗੀ, ਕਿਉਂਕਿ ਤੁਸੀਂ ਅੱਜ ਇੱਥੇ ਪੰਜਾਬ ਦੇ ਲੁਧਿਆਣੇ ਦੇ ਲੋਕਾਂ ਨੇ ਆਵਾਜ਼ ਚੱਕੀ ਹੈ। ਤੁਹਾਡੇ ਸਭ ਦਾ ਸੱਚੇ ਤਹਿ ਦਿਲੋਂ ਧੰਨਵਾਦ। ਤੇ ਪ੍ਰਸ਼ਾਸਨ ਨੂੰ ਵੀ ਇੱਕ ਗੁਹਾਰ ਲਗਾਈ ਜਾ ਰਹੀ ਹੈ ਕਿ ਇੱਥੇ ਕੰਮ ਬੰਦ ਕਰਾਇਆ ਜਾਵੇ, ਕਿਉਂਕਿ ਦੇਖੋ ਆਮ ਜਨਤਾ ਪਰੇਸ਼ਾਨੀ 'ਚ ਹੈ, ਕਿਸੇ ਦਾ ਪਰਸ ਖੋਹਿਆ ਜਾ ਰਿਹਾ ਹੈ, ਕਿਸੇ ਨਾਲ ਲੁੱਟ ਖੋਹ ਕੀਤੀ ਜਾ ਰਹੀ ਹੈ, ਕਿ ਦੇਹ ਵਪਾਰ ਦਾ ਧੰਦਾ ਕੀਤਾ ਜਾ ਰਿਹਾ ਹੈ। ਕੋਈ ਅਗਰ ਕੋਈ ਗੱਡੀ 'ਚ ਜਾ ਰਹੀ ਹੈ ਕੁੜੀ ਕੋਈ, ਲਾਈਕ ਇਹ ਸਮਝ ਲਓ ਵੀ ਉਹਨਾਂ ਨੇ ਕਿਤੇ ਜਾਣਾ ਹੈ, ਸਵਾਰੀ ਹੈ ਕਿਸੇ ਦੀ, ਉਹਨੂੰ ਤੱਕ ਆ ਕੇ ਜਿੱਦਾਂ ਭਾਈ ਸਾਹਿਬ ਨੇ ਦੱਸਿਆ ਵੀ ਰੇਟ ਤੱਕ ਪੁੱਛਿਆ ਜਾਂਦਾ ਹੈ, ਜੋ ਕਿ ਗੱਲ ਮੈਂ ਪਹਿਲਾਂ ਵੀ ਆਖੀ ਸੀ ਤੁਹਾਨੂੰ ਵੀ ਇਸ ਤਰੀਕੇ ਦਾ ਮਾਹੌਲ ਜਿਹੜਾ ਹੈ ਪੰਜਾਬ ਨੂੰ, ਲੁਧਿਆਣਾ ਨੂੰ ਖਰਾਬ ਕਰ ਰਿਹਾ, ਦੂਸ਼ਿਤ ਕਰ ਰਿਹਾ ਹੈ। ਸਿਰਫ ਪੋਲਿਊਸ਼ਨ ਨਾਲ ਇੰਡੀਆ ਦੂਸ਼ਿਤ ਨਹੀਂ ਹੋ ਰਿਹਾ, ਸਾਡਾ ਪੰਜਾਬ ਜਿਹੜਾ ਇਹੋ ਜਿਹੀਆਂ ਚੀਜ਼ਾਂ ਦੇ ਨਾਲ ਦੂਸ਼ਿਤ ਹੋ ਰਿਹਾ ਹੈ। ਤਾਂ ਕੈਮਰਾਮੈਨ ਸੁਖਵਿੰਦਰ ਸਿੰਘ ਦੇ ਨਾਲ ਮੈਂ ਗੋਮਸੀ, ਲੁਧਿਆਣਾ ਤੋਂ, ਧੰਨਵਾਦ।